ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਅਠਾਈ ਗਾਵਾਂ ਬਕਾਊ, ਅਠਾਈ ਗਾਵਾਂ ਵੀਰੇ ਬਕਾਊ, ਵੱਡੀਆਂ ਵੱਡੀਆਂ ਫਾਰਮ ਵਾਲੀਆਂ ਵੈਰਾਈਟੀ ਵੀਰੇ ਸਾਰੀ ਆ, ਜਿਵੇਂ H F, Jersey, Sahiwal, coffee cross, Ayrshire, Girolando ਆਦ ਹਰ ਤਰ੍ਹਾਂ ਦੀ ਨਸਲ ਦੀਆਂ ਵੀਰੇ ਅਠਾਈ ਗਾਵਾਂ ਬਕਾਊ। ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ। ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਚਿਆਂ ਵਾਲਾ ਵੀਰ ਫੋਨ ਨਾ ਲਾਵੇ। ਇੱਕ ਲੈ ਜਿਓ, ਦੋ ਲੈ ਜਿਓ, ਚਾਰ ਲੈ ਜਿਓ, ਤੁਹਾਡੀ ਇੱਛਾ ਹੋਊਗੀ। ਇਹਦੇ ਵਿੱਚ ਅੱਧਾ ਮਾਲ ਵੀਰੇ ਤਾਜ਼ਾ ਸੂਆ, ਅੱਧਾ ਮਾਲ ਸੂਣ ਵਾਲਾਗਾ। ਜਿਹੜਾ ਰੇਟ ਹੋਊਗਾ ਵੀਰੇ, ਜ਼ਿਆਦੇ ਸੌਦੇ ਹੋਣਗੇ, ਸੱਤਰ ਹਜ਼ਾਰ ਤੋਂ ਲੈ ਕੇ ਪਚਾਸੀ ਹਜ਼ਾਰ ਦੇ ਵਿੱਚ ਵੀਰੇ ਜ਼ਿਆਦਾ ਭਾਅ ਹੋਊਗਾ, ਤੇ ਤੁਸੀਂ ਵੱਡੀਆਂ ਗਾਵਾਂ ਲੈਣੀਆਂ, ਉਸ ਤਰ੍ਹਾਂ ਦਾ ਮਾਲ ਵੀ ਹੋਊਗਾ। ਵੀਡੀਓ ਵੀਰੇ ਸਾਰੀ ਦੇਖ ਲਿਓ, ਕਿੰਨਾ ਮਾਲ ਆ, ਕੀ ਰੇਟ ਆ, ਕਦੋਂ ਵੇਚਣੀਆਂ, ਕਿੱਥੇ ਵੇਚਣੀਆਂ ਨੇ, ਉਹ ਤੁਹਾਨੂੰ ਵੀਡੀਓ ਵਿੱਚ ਵੀਰੇ ਸਾਰਾ ਕੁਝ ਦੱਸਿਆ ਜਾਊਗਾ। ਹਾਂਜੀ ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ ਵੀਰੇ, ਵੱਡਾ ਸੀਨੀਵਾਲ, ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਹੈਗਾ। ਕਨੈਕਟ ਨੰਬਰ ਵੀਰੇ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਆਪਾਂ ਨੂੰ WhatsApp ਦੇ ਉੱਪਰ ਹੈਲੋ ਦਾ ਮੈਸੇਜ ਕਰੂਗਾ ਜਾਂ ਕੋਈ ਵੀ ਮੈਸੇਜ ਕਰੂਗਾ, ਜਿਹੜੀ ਸਾਡੀ ਲੋਕੇਸ਼ਨ ਆ ਉਹ ਵੀਰ ਨੂੰ ਆਟੋਮੈਟਿਕ ਚਲੀ ਜਾਊਗੀ। ਉਹ ਟੱਚ ਕਰੇ ਤੋਂ ਖੁੱਲ ਜਾਂਦੇ, ਉਹ ਸਿੱਧਾ ਵੀਰ ਨੂੰ ਫਾਰਮ ਤੇ ਲੈ ਕੇ, ਉਹ ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਣੀ। ਜਿਹੜੀ ਵੀਡੀਓ ਬਣਾ ਰਹੇ ਆ, ਪੰਦਰਾਂ ਤਰੀਕ ਨੂੰ ਸ਼ਾਮੀ ਬਣਾ ਰਹੇ ਆ, ਦੋ ਦਿਨ ਮਾਲ ਰੈਸਟ ਕਰੂਗਾ ਬਸ, ਸ਼ਨੀਵਾਰ ਤੇ ਐਤਵਾਰ। ਜਿਹੜਾ ਲਾਟ ਵੇਚਾਂਗੇ ਵੀਰੇ, ਇਹ ਅਠਾਰਾਂ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ, ਦਿਨ ਸੋਮਵਾਰ ਬਣਦਾ। ਅਠਾਰਾਂ ਤਰੀਕ ਦਿਨ ਸੋਮਵਾਰ ਨੂੰ ਵੀਰੇ ਸਵੇਰ ਸੱਤ ਵਜੇ ਸੌਦੇ ਚਲਾ ਦਿਆਂਗੇ। ਸੱਤ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਕੰਮ ਚੱਲੂਗਾ। ਜਿਹੜੇ ਵੀਰਾਂ ਨੇ ਦੂਰੋਂ ਆਉਣਾ, ਉਹਨਾਂ ਨੂੰ ਸਵੇਰ ਸੱਤ ਤੋਂ ਅੱਠ ਵਜੇ ਦੇ ਵਿੱਚ ਹੀ ਆਉਣ ਦੇ ਵਿੱਚ ਫਾਇਦਾ, ਬੜਾ ਲੇਟ ਨਹੀਂ ਫਾਇਦਾ। ਇਹਦੇ ਵਿੱਚ ਕੁਛ ਜਿਹੜਾ ਮਾਲ ਮਗਰੋਂ ਆਇਆ ਸੀ, ਉਹ ਉਹਨਾਂ ਕੁ ਮਿਣਮਾ ਜਾਂ ਮਾਲ ਹੀ ਵੀਰੇ ਆਪਾਂ ਕੈਮਰੇ ਸਾਹਮਣੇ ਕਰਾਂਗੇ। ਬਾਕੀ ਤਕਰੀਬਨ ਜਿਹੜਾ ਇਦੋਂ ਪਹਿਲੀ ਵੀਡੀਓ ਦੇ ਵਿੱਚ ਮਾਲ ਸੀਗਾ, ਅੱਧਾ ਮਾਲ ਵੀਰੇ ਉਹਦੇ ਵਿੱਚੋਂ ਇਹਦੇ ਵਿੱਚ ਲੱਗੂਗਾ। ਅਠਾਈ ਨਗ ਬੋਲਤੇ, ਪਰ ਨਗ ਵੀਰੇ ਤਕਰੀਬਨ ਤੀਹ ਬੱਤੀ ਲਾਵਾਂਗੇ। ਤੋਰ ਸਕਦੇ ਹੋ ਵੀਰੇ, ਕੱਲੀ ਕੱਲੀ ਬਾਹਰ ਕੱਢੀ ਚੱਲੋ। ਬਾਕੀ ਵੀਰਾਂ ਨੂੰ ਇੱਕ ਬੇਨਤੀ ਲਾਜ਼ਮੀ ਕਰਦੇ ਆ ਵੀਰੇ, ਮਾਰਕੀਟ ਆਪਦੀ ਲਾਜ਼ਮੀ ਇੱਕ ਦਿਨ ਪਹਿਲਾਂ ਘੁੰਮ ਕੇ ਆਇਓ, ਤੁਹਾਡੀ ਮਾਰਕੀਟ ਘੁੰਮੀ ਹੋਊਗੀ। ਇੱਕ ਤਾਂ ਵੀਰੇ ਤੁਸੀਂ ਗਊ ਪੰਜ ਤੋਂ ਦਸ ਮਿੰਟ ਦੇ ਵਿੱਚ ਲੈ ਲਓਗੇ, ਇੱਕ ਬਾਈ ਜੀ ਤੁਸੀਂ ਗਊ ਖਰੀਦ ਕੇ ਆਪਦੇ ਮੂੰਹੋਂ ਮੰਨੋਗੇ ਵੀ ਸਾਡਾ ਰੇਟ ਦੇ ਵਿੱਚ ਵੀ ਫਾਇਦਾ ਹੋਇਆਗਾ। ਫਾਇਦਾ ਵੀਰੇ ਤੁਹਾਨੂੰ ਪੰਦਰਾਂ ਤੋਂ ਵੀਹ ਹਜ਼ਾਰ ਦਾ ਨਜ਼ਰ ਆਊਗਾ ਕੱਲੀ ਕੱਲੀ ਗਊ ਦੇ ਵਿੱਚ। ਫਾਇਦਾ ਤਾਂ ਨਜ਼ਰ ਆਊਗਾ ਜੇ ਤੁਹਾਡੀ ਵੀਰ ਜੀ ਮਾਰਕੀਟ ਘੁੰਮੀ ਹੋਊਗੀ, ਮਾਰਕੀਟ ਘੁੰਮੀ ਹੋਊਗੀ। ਦੇਖ ਸਕਦੇ ਹੋ ਵੀਰੇ, ਬਾਕੀ ਨੇੜੇ ਤੋਂ ਕੈਮਰਾ ਮਰਵਾ ਦਿਓ ਜੀ।
ਸੋ ਵੀਰੋ, ਗਾਂ ਦੇਖੋ, ਕਿਆ ਬਾਤ ਹੈ, ਇੱਕ ਤਰ੍ਹਾਂ ਦਾ ਬੁਲਬੁਲ ਦਾ ਬੱਚਾ ਹੀ ਆ, ਕੱਦ ਕਾਠ ਚੰਗਾ ਤੇ ਬਾਕੀ ਮੇਨ ਗੱਲ ਹਵਾਨੇ ਤੇ ਰਿੰਕਲਸ ਵਗੈਰਾ, ਨਾੜਾ ਦੇਖ ਸਕਦੇ ਹੋ, ਸੋਹਣੀਆਂ ਸਾਫ ਸੁਥਰੀਆਂ ਤੇ ਥਣ ਹੱਥੀ ਚਵਾਈ ਵਾਲਾ, ਚਾਹੇ ਮਸ਼ੀਨੀ, ਚੰਗਾ ਦੁੱਧ ਪਾਉਣਾ ਵੈੜ ਨੇ। ਤੇ ਦੂਸਰਾ ਸੂਆ ਸੂਰੀ ਆ, ਲਗਭਗ ਹਫਤੇ ਤੋਂ ਅੱਠ ਦਿਨ ਵੀਰੇ ਪੈਂਡਿੰਗ ਇਹਦੇ, ਹਨਾ?
ਤਾਂ ਵੀਰੇ ਉਦਾਂ ਟਾਈਮ ਜਿਹੜੇ ਦਾ ਬਾਰਾਂ ਦਿਨ ਬਾਕੀ ਪਏ ਆ ਤਕਰੀਬਨ, ਆਪਾਂ ਜਾਣੀ ਦੀ ਨੂੰ ਹਫ਼ਤੇ ਤੋਂ ਦਸ ਦਿਨ ਮੰਨ ਲਓ ਚਾਹੇ, ਪਰ ਕਿਉਂਕਿ ਵੀਰੇ ਫਾਰਮ ਦੀ ਵਹਿੜ ਆ, ਤਕਰੀਬਨ ਬਾਰਾਂ ਦਿਨ ਤੋਂ ਵੀਰੇ ਬਾਹਰ ਹੀ ਲੈ ਜੂਗੀ।
ਜੀ। ਜੀ।
ਜੇ ਕਿਸੇ ਵੀਰ ਨੇ ਸਾਡੇ ਕੋਲੋਂ ਸਾਈ ਲਾ ਲੇਵੇ, ਸੂਈ ਤੋਂ ਲਿਜਾਣੀ ਆ ਦੁੱਧ ਤੋਲ ਕੇ, ਤਾਂ ਅਸੀਂ ਵੀਰੇ ਉਸ ਤਰ੍ਹਾਂ ਵੀ ਕਰ ਸਕਦੇ ਆ। ਇਹਦਾ ਪੈਂਤੀ ਕਿਲੋ ਵੀਰੇ ਦੁੱਧ ਚਵਾ ਦਿਆਂਗੇ ਜਿੱਦੇ ਸੂਪੀ ਉਦੋਂ ਪੰਜ ਦਿਨਾਂ ਦੇ ਵਿੱਚ ਵਿੱਚ।
ਜੀ।
ਪਰ ਇਹਦੇ ਸੈਕਸਡ ਸੀਮਨ ਲੱਗਿਆ ਵੀਰੇ। ਇਹਦਾ ਬਾਇਓ ਡਾਟਾ ਸਾਰਾ ਲਿਖਤੀ ਰੂਪ ਦੇ ਵਿੱਚ ਆਇਆਗਾ ਤੇ ਲਿਖਤੀ ਰੂਪ ਦੇ ਵਿੱਚ ਵੀਰੇ ਦੇਵਾਂਗੇ। ਕੱਲਾ ਕੱਲਾ ਥਣ ਵੀਰੇ ਨਿਖੜਮਾ ਲੱਗਿਆ ਗੈਲ ਤੇ, ਫਿਟਨੈਸ ਲੇਵੇ ਦੀ ਬੈੜ ਹੈਗੀ ਆ। ਤੁਸੀਂ ਦੇਖ ਸਕਦੇ ਹੋ ਵੀਰੇ, ਇਸ ਤਰ੍ਹਾਂ ਦਾ ਮਾਲ ਜਾਣੀ ਕੱਲਾ ਕੱਲਾ ਨਾਗ ਬਲੈਰੋ ਦੇ ਵਿੱਚ ਜਾਂਦਾ ਹੁੰਦਾਗਾ, ਕਿਉਂਕਿ ਪਾਉਣ ਦਾ ਵੀਰੇ ਤੁਸੀਂ ਹਾਥੀ 'ਚ ਵੀ ਪਾ ਲਓ, ਪਰ ਫਿਰ ਕਿਉਂਕਿ ਬੇਲ ਦੀ ਜਿਹੜੀ ਬੈੜ ਹੈ ਦੀ ਬੇਲ ਤੇ ਕੱਦ ਜ਼ਿਆਦਾ ਹੋਣ ਦੇ ਨਾਂ ਤੇ, ਕਿਉਂਕਿ ਵੀਰੇ ਮਾਲ ਨੂੰ ਬੰਗੇ ਨਾਲ ਰਗੜਾਂ ਰੁਗੜਾਂ ਵੱਜ ਜਾਂਦੀਆਂ ਨੇ। ਪੂਰੀ ਜਾਣੀ ਫੁੱਲ ਸਾਈਜ਼ ਦੀ ਵੈੜ ਆ, ਕਿਉਂਕਿ ਇਹਦੇ ਬਾਰੇ ਵੀਰੇ ਅਸੀਂ ਨਹੀਂ ਬੋਲਣਾ, ਜਦੋਂ ਗਾਹਕ ਆਊਗਾ ਦੇਖੂਗਾ ਆਪਦੇ ਮੂੰਹੋਂ ਬੋਲੂਗੀ।
ਅੱਗੇ ਆ ਗਈ ਬਾਈ ਜੀ ਦੋ ਨੰਬਰ ਤੇ, ਕੱਢ ਲਿਓ ਬਾਹਰ ਨੂੰ ਜੀ। ਇਹ ਦੋ ਨੰਬਰ ਤੇ ਵੈੜ ਆ, ਕਹਿ ਇੱਕ ਦਿਨ ਅਜੇ ਸੂਣ ਚ ਪੈਂਡਿੰਗ ਪਿਆ ਇਹਦੇ?
ਇਹਦੇ ਵੀਰੇ ਚੌਦਾਂ ਦਿਨ ਬਾਕੀ ਆ।
ਜੀ।
ਇਹ ਵੀ ਵੀਰੇ ਫਾਰਮ ਦੇ ਵਿੱਚੋਂ ਬੱਸੀ ਲਈ ਆ, ਬਿਲਕੁਲ ਪਤਲੇ ਪਿੰਡੇ ਦੀ ਆ, ਕਿਉਂਕਿ ਕੱਚਾ ਮਾਲ ਵੀਰੇ ਸਾਡੇ ਕੋਲ ਇਦੋਂ ਲਾਟ ਤੋਂ ਬਿਨਾਂ ਤਕਰੀਬਨ ਬਾਰਾਂ ਤੇਰਾਂ ਬੈੜਾਂ ਹੋਰ ਵੀ ਹੋਣਗੀਆਂ ਜਿਹੜੀਆਂ ਪੰਦਰਾਂ ਤੋਂ ਵੀਹ ਦਿਨ ਦੀਆਂ ਕੱਚੀਆਂ ਲਈਆਂ ਵੀਆਂ ਕੱਚੀਆਂ, ਕਿਉਂਕਿ ਵੀਰੇ ਇਦੋਂ ਦਸ ਦਿਨ ਤੋਂ ਬਾਅਦ ਤੁਸੀਂ ਬਾਈ ਜੀ ਜਿੰਨਾ ਕੁ ਆਪ ਨੂੰ ਨੌਲੇਜ ਆ ਤੁਸੀਂ ਅਜਮਾ ਕੇ ਵੀ ਦੇਖ ਲਓ ਵੀਰੇ, ਦਸ ਤੋਂ ਪੰਦਰਾਂ ਹਜ਼ਾਰ ਗਊ ਤੇਜ਼ ਹੋਊਗੀ ਹੋਊਗੀ, ਆਏ ਸਾਲ ਤੇਜ਼ ਹੁੰਦੀ ਆ।
ਜੀ ਜੀ। ਅੱਜ ਇੱਕ ਭਾਦੋ ਹੋ ਗਈ, ਕਹਿੰਦਾ ਬਾਬਾ ਅੱਸੂ ਦੇ ਵਿੱਚ ਗਾਂ ਦੀ ਖਿੱਚ ਬਣ ਜਾਣੀ ਪੂਰੀ।
ਵੀਰੇ ਅੱਸੂ ਦੇ ਵਿੱਚ ਤਾਂ ਬਹੁਤ ਜ਼ਿਆਦਾ ਖਿੱਚ ਬਣ ਜਾਂਦੀ ਆ। ਜਿਹੜਾ ਫੁੱਲ ਖਰੀਦਾ ਵੀਰੇ ਉਹ ਆਹ ਵੀਹ ਤਰੀਕ ਤੋਂ ਬਾਅਦ ਚੱਲ ਪੈਣੀ ਆ ਫੁੱਲ ਖਰੀਦਾ, ਕਿਉਂਕਿ ਬਾਹਰਲੀਆਂ ਪਾਰਟੀਆਂ ਵੀਰੇ ਗੁਜਰਾਤ ਚੱਲ ਪਿਆਗਾ, ਬਾਹਰਲੀਆਂ ਸਟੇਟਾਂ ਚਾਰ ਪੰਜ ਚੱਲ ਪਿਆ, ਐਮਪੀ ਫੁੱਲ ਚੱਲ ਪਿਆਗਾ, ਕਿਉਂਕਿ ਆਹ ਬੱਸ ਵੀਰੇ ਆਹ ਲੰਘ ਗਿਆ ਪੰਦਰਾਂ ਅਗਸਤ, ਐਦੂ ਬਾਜੂ ਜਾਣੀ ਜਿਹੜਾ ਹੁਣ ਮਾਲ ਆ ਜਿਹੜੇ ਵੀਰਾਂ ਨੇ ਘਰੋਂ ਵੀਰਾਂ ਨੇ ਖਰੀਦਣਾਗਾ ਉਹਨਾਂ ਨੂੰ ਵੀਰੇ ਜਾਣੀ ਹਫ਼ਤੇ ਤੋਂ ਦਸ ਦਿਨ ਦੇ ਵਿੱਚ ਮਾਲ ਖਰੀਦਣ ਦੇ ਵਿੱਚ ਫਾਇਦਾ ਹੈਗਾ, ਕਿਉਂਕਿ ਅਸੀਂ ਤਾਂ ਕੱਚੀਆਂ ਬੈੜਾਂ ਕਾਫੀ ਮਾਤਰਾ ਦੇ ਵਿੱਚ ਖਰੀਦ ਲੈਣੇ ਹੁੰਦੇ ਆ ਰੁੱਤ ਦੇ ਵਿੱਚ ਆ ਕੇ।
ਜੀ ਜੀ ਜੀ।
ਇਹ ਬੈਡ ਵੀਰੇ ਚੌਦਾਂ ਦਿਨ ਬਾਕੀ ਆ, ਦੁੱਧ ਇਹ ਵੀ ਵੀਰੇ ਕਰਮ ਵਾਲੀ ਤੀਹ ਪਲੱਸ ਤੋਂ ਬਾਹਰ ਇਹਨੇ ਪਾਉਣਾ ਹੈਗਾ ਜੀ।
ਅੱਛਾ, ਤੀਹ ਤੋਂ ਅਬਵ ਵਾਲੀ ਵੱਛੀ ਹੈਗੀ ਆ, ਦੂਸਰਾ ਸੂਆ ਸੂਰੇ
ਸੇ ਸੇ ਦੰਦ ਆ ਵੀਰੇ, ਦੰਦਾਂ ਦੇ ਵਿੱਚ ਆ, ਕੰਨੀਆਂ ਖੜੀਆਂ ਦੰਦ ਪੱਟ ਕੇ ਲਈ ਆ, ਅੱਗੇ ਜਿਹਨੂੰ ਵੇਚਾਂਗੇ ਦੰਦ ਦਿਖਾ ਕੇ ਵੇਚਾਂਗੇ ਵੀਰੇ।
ਜੀ। ਅੱਗੇ ਤਿੰਨ ਨੰਬਰ ਤੇ ਵੈੜ ਆ ਗਈ ਬਾਈ ਜੀ।
ਇਹ ਵੀਰੇ ਚਾਰ ਦੰਦ ਆ, ਚਾਰ ਦੰਦ ਦਾ, ਦੂਜਾ ਸੂਆ ਸੂ ਰਹੀ ਆ ਵੀਰੇ, ਵਧੀਆ ਬਰੀਡ ਦੇ ਵਿੱਚ ਬੱਚਾ ਹੈਗਾ ਵੀਰੇ।
ਚਾਰ।
ਇਹ ਵੀ ਫਾਰਮ ਦੇ ਵਿੱਚੋਂ ਆਈ ਆ, ਤੁਸੀਂ ਲੇਵੇ ਦੀ ਕੁਆਲਿਟੀ ਦੇਖ ਸਕਦੇ ਹੋ ਵੀਰੇ। ਜਿੰਨਾ ਮਾਲ ਹੋਊਗਾ ਵੀਰੇ ਸਾਰਾ ਹੱਥੀਂ ਚਵਾਈ ਵਾਲਾ ਹੋਊਗਾ, ਥਣ ਲੇਵੇ ਵਾਲਾ ਮਾਲ ਹੋਊਗਾ, ਸੁੱਚਾ ਸਾਫ ਸੁਥਰਾ ਹੋਊਗਾ, ਜਿੰਨਾ ਹੋਊ ਜਿੰਦ ਜਾਨ ਵਾਲਾ ਹੋਊ, ਸਾਰਾ ਨਵਾਂ ਮਾਲ ਹੋਊਗਾ। ਆਨਲਾਈਨ ਵੀਰੇ ਕੋਈ ਵੀ ਬੈਡ ਨਹੀਂ ਵੇਚਦੇ, ਤੁਸੀਂ ਆਓ ਦੇਖੋ, ਨਿਰਖ ਪਰਖ ਨਾਲ ਖਰੀਦੋ, ਕਿਉਂਕਿ ਜਦੋਂ ਤੁਸੀਂ ਸਾਡੇ ਫਾਰਮ ਤੇ ਆਵੋਗੇ ਵੀਰੇ ਤੁਸੀਂ ਇਹ ਨਹੀਂ ਕਹੋਗੇ ਵੀ ਕਿੱਥੇ ਆ ਗਏ। ਤੁਹਾਡੇ ਵੀਰੇ ਨਗ ਵੀ ਫਿੱਟ ਆਊਗਾ, ਲੈ ਕੇ ਵੀ ਜਾਵੋਗੇ ਤੇ ਜਾਣੀ ਤੁਹਾਡਾ ਮਨ ਨੂੰ ਤੁਸੀਂ ਵੀਰੇ ਕਹੋਗੇ ਵੀ ਹਾਂ ਠੀਕ ਆਪਾਂ ਨਗ ਲਿਆ, ਨਗ ਵੀ ਖਰਾ ਨਿਕਲੂ, ਤੇ ਦੁਬਾਰਾ ਵੀਰੇ ਪੰਜ ਚਾਰ ਬੰਦੇ ਹੋਰ ਵੀ ਭੇਜ ਦਿਓ।
ਕਹਿਣ ਦਾ ਭਾਵ ਜਿਹੜੇ ਆਪਾਂ ਅਠਾਈ ਤੀਹ ਨਗ ਜੋ ਵੀ ਲਾਉਣੇ ਆ, ਇਹ ਆਪਣੇ ਤਿੰਨ ਚਾਰ ਸੌ ਗਾਂ ਦੇ ਵਿੱਚੋਂ ਸਾਂਟੀ ਮਾਰ ਕੇ ਚਾਰ ਪੰਜ ਦਿਨਾਂ ਦੇ ਵਿੱਚ ਟਿਕਾ ਨਾਲ ਠੰਡੇ ਮਤਲਬ ਖਰੀਦੀ ਹੋਈ ਹੈ
ਵੀਰੇ। ਸਿਲੈਕਟਡ ਮਾਲ ਲਾਇਆ ਵਾ, ਤੁਸੀਂ ਗੱਡੀ ਤੇ ਕੈਮਰਾ ਮਰਵਾ ਸਕਦੇ ਹੋ ਵੀਰੇ। ਸਵੇਰ ਚਾਰ ਵਜੇ ਸੈਲਫ ਵੱਜ ਜਾਂਦੀ ਆ, ਜਦੋਂ ਹੱਥ ਨੇ ਘਰੇ ਆਉਂਦੀ ਆ ਬਾਈ ਜੀ, ਗੱਡੀ ਸੈਣ ਚ ਨਹੀਂ ਆਉਂਦੀ।
ਜੀ।
ਦਸ ਵਜੇ ਘਰੇ ਵੜਦੇ ਆ। ਅੱਜ ਤਾਂ ਵੀਡੀਓ ਪਾਉਣੀ ਸੀ, ਹੁਣ ਸਾਥੋਂ ਦੇਖੋ ਤੀਜੀ ਵੀਡੀਓ ਆ, ਮੈਥੋਂ ਤਾਂ ਬਾਜ ਨਹੀਂ ਨਿਕਲ ਰਹੀਗੀ, ਕਿਉਂਕਿ ਵੀਰੇ ਲਗਾਤਾਰ ਇੱਕ ਵੀਡੀਓ ਨੂੰ ਵੀਹ ਮਿੰਟ ਲੱਗਦੇ ਆ, ਨਹੀਂ ਬੋਲਿਆ ਜਾਂਦਾ ਇੰਨਾ ਨਹੀਂ ਬੋਲਿਆ ਜਾਂਦਾ।
ਜੀ ਜੀ ਬਹਿ ਜਾਂਦਾ, ਇੱਕ ਘੰਟਾ ਨਹੀਂ ਬੋਲਿਆ ਜਾਂਦਾ
ਇਸ ਕਰਕੇ ਹੁਣ ਮਿਣਮਾ ਜਾਂ ਰੱਖਣਾ ਪੈਂਦਾ ਸਿਸਟਮ। ਬਾਕੀ ਗਊਆਂ ਦਾ ਵੀਰੇ ਤਕਰੀਬਨ ਪੈਂਤੀ ਦੀ ਵੀਡੀਓ ਪਾਉਣ ਨੂੰ ਜੀ ਕਰਦਾ ਸੀ, ਖੜੀਆਂ ਨੇ, ਕਿਉਂ ਨਾ ਤਾਂ ਬਾਹਲੀਆਂ ਕੱਚੀਆਂ ਲਾਉਣ ਦਾ ਫਾਇਦਾ ਵੀਰੇ।
ਜੀ। ਜੀ।
ਬਾਕੀ ਕੁਛ ਕੁ ਬੈੜਾਂ ਹਜੇ ਸੂ ਰਹੀਆਂ, ਤਿੰਨ ਤਾਂ ਹੁਣ ਤਾਜ਼ੀਆਂ ਸੂਈਆਂ ਨੇ, ਕੁਛ ਕੁ ਆਉਣ ਵਾਲੀਆਂ ਨੇ।
ਜੀ ਜੀ
ਇਹਦਾ ਇੱਕ ਮਿਣਮਾ ਜਾਂ ਮਾਲ ਦਿਖਾਤਾ, ਮਾਲ ਵੀਰੇ ਬਹੁਤ ਜ਼ਿਆਦਾ ਹੋਊਗਾ।
ਅੱਛਾ, ਇਹਦਾ ਇੱਕ ਟੀਚਰ ਹੀ ਆ
ਹਾਂ, ਇਹਦਾ ਇੱਕ ਉਦਾਂ ਇੱਕ ਸੁਨੇਹਾ ਲਾਉਣ ਵਾਲੀ ਵੀਰੇ ਗੱਲ ਹੁੰਦੀ ਆ।
ਜੀ।
ਮਾਲ ਜਿਹੜਾ Chhiniwal Kalan Dairy Farm ਤੇ ਆ ਗਿਆ, ਬੈੜ ਅੰਦਰੋਂ ਮਨੋਂ ਉਹਨੂੰ ਹੈਗਾ ਵੀ ਮੈਂ ਖਰੀਦਣੀ ਆ, ਆਵੇ ਲਾਟ ਵਾਲੇ ਦਿਨ, ਆਵੇ ਸਾਜਰੇ ਵੀਰੇ, ਪੰਜ ਮਿੰਟ ਦੇ ਵਿੱਚ ਵੀਰ ਦੇ ਹੱਥ 'ਚ ਰੱਸਾ ਹੋਊਗਾ ਗਊ ਦਾ।
ਜੀ।
ਇਹ ਕਹਿਣ ਵਾਲੀ ਗੱਲ ਨਹੀਂ, ਇੱਥੇ ਆ ਕੇ ਹਕੀਕਤ ਹੁੰਦੀ ਆ ਵੀਰੇ ਇਹ
ਅੱਗੇ ਵੀਰ ਆਪਾਂ ਐਰ ਸ਼ਹਿਰ ਬੱਚੀ ਦੇਖ ਰਹੇ ਆ, ਸੂਆ ਕਿਹੜਾ ਸੂ ਰਹੀ ਆ?
ਜੀ। ਵੀਰੇ ਸੂਆ ਦੂਜਾ ਸੂ ਰਹੀ ਆ, ਤੇ ਇਹਦੀ ਜਾਣੀ ਦੀ ਊਂ ਜ਼ਬਾਨ ਹੀ ਮੰਨ ਲਓ ਇੱਕ ਪਾਸੇ ਲਈ ਕੰਨੀ ਸੜਤੀ ਇੱਕ ਹੈਗੀ ਆ, ਤੇ ਦੁੱਧ ਵਾਲੇ ਪੱਖ ਤੋਂ ਵੀਰੇ ਨਜ਼ਾਰੇ ਲਿਆ ਦੂਗੀ।
ਜੀ। ਜੀ।
ਪਰ ਅਸੀਂ ਬਾਈ ਜੀ ਵੀਹ ਬਾਈ ਕਿਲੋ ਮੰਨ ਕੇ ਲਈ ਆ, ਜਦੋਂ ਵੀਰ ਅੱਗੇ ਲੈ ਜਾਊਗਾ ਇਹਦੀ ਰਿਪੋਰਟ ਵੀਰੇ ਇਦੋਂ ਜ਼ਿਆਦਾ ਆਊਗੀ,
ਠੀਕ ਆ। ਹਵਾਨੇ ਤੇ ਨਾੜਾ ਨੂੜਾ ਚੰਗੀਆਂ ਤੇ ਕੱਦ ਕਾਠ ਦੇ ਵਿੱਚ ਆ, ਵੀਹ ਕਿਲੋ ਦੁੱਧ ਤੋਂ ਉੱਪਰ ਪਾਉਣ ਦੀ ਸਮਰੱਥਾ ਰੱਖਦੀ ਆ
ਰੱਖਦੀ ਆ ਵੀਰੇ। ਬਾਕੀ ਇੱਕ ਗੱਲ ਅੱਜ ਹੋਰ ਦੱਸਦੇ ਆ, ਕਿਉਂਕਿ ਵੀਰੇ ਅਸੀਂ ਆਨਲਾਈਨ ਕਿਉਂ ਨਹੀਂ ਵੇਚਦੇ ਆਪਾਂ ਵੀਰੇ, ਨੀਲੀ ਫੀਲੀ ਕੋਈ ਨਹੀਂ।
ਜੀ,
ਕੈਮਰੇ ਤੇ ਵੀਰੇ ਕੋਈ ਚਾਹੇ ਕਿੱਡੀ ਵੱਡੀ ਲਾ ਲਓ, ਇੱਕ ਪਾਸੇ ਨਾਰਮਲ ਲਾ ਲਓ, ਉਹ ਇੱਕੋ ਜਿਹੀ ਦੇਖਣ ਨੂੰ ਲੱਗੂਗੀ।
ਲੱਗਦੀ ਹੈ ਜੀ।
ਇਸ ਕਰਕੇ ਬਾਈ ਜੀ ਆਪਾਂ ਨਹੀਂ ਕਹਿੰਦੇ ਵੀ ਕਿਸੇ ਜੇਬ ਤੇ ਡਾਕਾ ਮਾਰੀਏ ਵੀਰੇ, ਅਸੀਂ ਕਹਿੰਦੇ ਆਓ ਦੇਖੋ ਚੀਜ਼ ਦੇਖੋ, ਦੇਖ ਕੇ ਲਓ, ਫੇਰ ਨਜ਼ਾਰਾ ਆਉਂਦਾ ਵੀਰੇ।
ਸੋ ਮਾਲ ਦੇਖੋ ਤੇ ਖਰੀਦੋ
ਜਿਹੜੀਆਂ ਆਨਲਾਈਨ ਵੀਰੇ ਜ਼ਿਆਦਾ ਲੈਂਦੇ ਆ ਵੀਰ, ਬਹੁਤ ਵੀਰਾਂ ਦੇ ਫੋਨ ਆਉਂਦੇ, ਮੈਂ ਫਲਾਣੇ ਥਾਂ ਤੋਂ ਆਨਲਾਈਨ ਲਈ, ਮੈਂ ਲੈਣ ਵਾਲੀ ਫਲਾਣੇ ਥਾਂ ਤੋਂ ਅਸੀਂ ਖਰੀਦ ਲਈ, ਸਾਡੇ ਨਾਲ ਠੱਗੀ ਵੱਜ ਗਈ। ਬਾਅਦ ਚੋਂ ਵੀਰੇ ਕੋਈ ਫਾਇਦਾ ਨਹੀਂ ਠੱਗੀ ਕਹਿਣ ਦਾ, ਉਸ ਤੋਂ ਪਹਿਲਾਂ ਜਾ ਕੇ ਨਾ ਖਰੀਦੋ।
ਜੀ,
ਆਨਲਾਈਨ ਖਰੀਦੋਗੇ ਵੀਰੇ ਲਾਜ਼ਮੀ ਠੱਗੀ ਵੱਜੂਗੀ, ਅਸੀਂ ਨਹੀਂ ਕਹਿੰਦੇਗੇ ਇਹ, ਕਿਉਂਕਿ ਵੀਰੇ ਤੁਸੀਂ ਅਜਮਾ ਕੇ ਦੇਖ ਲਓ, ਖਰੀਦ ਕੇ ਦੇਖ ਲਓ। ਕਿਉਂਕਿ ਜਦੋਂ ਆਪਾਂ ਚੀਜ਼ ਲੈਣੀ, ਕੋਈ ਵੀ ਬੰਦਾ ਵੀਰੇ, ਹਰ ਇੱਕ ਬੰਦਾ ਆਪਦੇ ਘਰ ਨੂੰ ਸਿਆਣਾ ਹੁੰਦਾ ਗਾ, ਹਰ ਇੱਕ ਬੰਦੇ ਨੂੰ ਲਾਲਚ ਹੁੰਦਾ।
ਜਾਇਜ਼ ਗੱਲ ਆ।
ਇਸ ਕਰਕੇ ਬਾਈ ਜੀ ਆਪਦਾ ਜਾਓ, ਇੱਥੇ ਤੁਸੀਂ ਆਵੋਗੇ ਵੀਰੇ, ਚਲ ਅਠਾਈ ਨਾਲ ਆਪਾਂ ਬੋਲ ਤੇ ਲਾਵਾਂਗੇ ਵੀਰੇ ਤੀਹ ਪੈਂਤੀ, ਇੰਨੇ ਮਾਲ ਦੇ ਵਿੱਚੋਂ ਜਿਹੜੀ ਸਾਰਿਆਂ ਨੂੰ ਟੀਸੀ ਵਾਲਾ ਵੇਰ ਹੋਊਗਾ ਉਹ ਲਓ ਵੀਰੇ, ਕਿਉਂਕਿ ਅਸੀਂ ਦੋ ਸੌ ਗਊ ਚੋਂ ਸਿਲੈਕਟ ਕਰਕੇ ਲੈ ਕੇ ਆਏ ਆ, ਤੁਸੀਂ ਇਹਨਾਂ ਚੋਂ ਵੀ ਅਠਾਈ ਤੀਹ ਬੱਤੀ ਗਾਵਾਂ ਦੇ ਵਿੱਚੋਂ ਸਿਲੈਕਟ ਕਰਕੇ ਲੈ ਕੇ ਜਾਓ
ਉਹ ਲਓ। ਸੋ ਵੀਰੋ ਗੱਲ ਵੀਰ ਦੀ ਸੋ ਵੀਰੋ ਗੱਲ ਵੀਰ ਦੀ ਬਹੁਤ ਵਧੀਆ ਕਿ ਤੁਸੀਂ ਪੇਮੈਂਟ ਲਾਉਣੀ ਆ, ਤੁਹਾਨੂੰ ਇੱਕੇ ਜਗ੍ਹਾ ਤੇ ਆਪਾਂ ਤੀਹ ਬੱਤੀ ਗਾਵਾਂ ਦਿਖਾਉਣੇ ਪਏ ਆ। ਮਹੀਨੇ ਦੇ ਵਿੱਚ ਵੀਰੇ ਰਮਣੇ ਆਪਾਂ ਤਿੰਨ ਚਾਰ ਲਾਟ ਤਾਂ ਕੱਢ ਹੀ ਦਿੰਦੇ ਹਨਾ
ਵੀਰੇ। ਪੰਜ ਲਾਟ ਕੱਢਦੇ ਆ, ਸਿਆਲ ਦੇ ਵਿੱਚ ਛੇ ਕੱਢਦੇ ਆ, ਹੁਣ ਹਰ ਹਫਤੇ ਲਾਟ ਆਇਆ ਕਰੂਗਾ।
ਜੀ। ਜਾਇਜ਼ ਗੱਲ ਆ। ਤੇ ਬਾਕੀ ਇੱਕ ਹੋਰ ਗੱਲ ਆ, ਕਿਉਂਕਿ ਇੱਥੇ ਆਪਾਂ ਸੌਦਾ ਵੀਰ ਸਿੱਧਾ ਕਰਦੇ ਆ ਜਮਾ ਹਨਾ,
ਸੌਦਾ ਵੀਰੇ ਸਿੱਧਾ ਕਰਦੇ ਆ, ਕੋਈ ਦਲਾਲ ਵਾਲਾ ਨਹੀਂਗਾ। ਹੁਣ ਆ ਬੈੜ ਆ ਦੇਖੋ, ਚਲੋ ਬਾਈ ਕਹਿੰਦਾ ਦੂਜਾ ਮੈਂ ਤੀਜਾ ਮੰਨ ਕੇ ਲਈ ਆ, ਤੀਜੇ ਨਾਲ ਕਿਹੜਾ ਵੀਰੇ ਬੁੜੀ ਹੋ ਗਈ। ਹੁਣ ਜਿਹੜਾ ਇਹਦੇ ਧਲਿਆਰਾ ਆ ਗਿਆ, ਇੱਧਰ ਦੀ ਕੈਮਰਾ ਮਰਵਾ ਦਿਓ, ਉਹੀ ਆ।
ਜਾਇਜ਼ ਗੱਲ
ਕੋਈ ਸੁਰਖੀ ਪਾਊਡਰ ਨਹੀਂ, ਕਿਸੇ ਗਊ ਤੇ ਕੋਈ ਖਰਚਾ ਨਹੀਂ ਪਾਉਣਾ। ਜੇ ਕਿਸੇ ਦੇ ਮੂਹਰੋਂ ਝਾਂਜਰਾਂ ਪਈਆਂ ਆ ਗਈਆਂ, ਉਹ ਲਾਉਣੀਆਂ ਨਹੀਂ। ਆਪਾਂ ਖਰਚਾ ਨਹੀਂ ਵੀਰੇ ਗਊ ਤੇ ਪਾਉਂਦੇ।
ਸੋ ਗੱਲ ਉਹੀ ਹੈ, ਤੀਜਾ ਸੂਆ ਕਿਹੜਾ ਆਪਾਂ ਹੁਣ ਤੀਜੀ ਫਸਲ ਮੱਕੀ ਬੀਜਦੇ, ਫਿਰ ਕਿਹੜਾ ਝੋਨਾ ਘੱਟ ਹੋ ਜੂ। ਉਹ ਗੌਰ ਕਰ ਲਓ, ਚੱਜ ਨਾਲ ਬਾਹਲੋ ਬਾਣ, ਝੋਨਾ ਉਹ 'ਚ ਵੀ ਚੰਗੀ ਹੋ ਜਾਣਾ।
ਹਾਂ, ਉਹੀ ਚੀਜ਼। ਹਾਂਜੀ, ਕਿਉਂ ਮੇਰੀ ਜਿਹੜੀ ਜਿਹੜੀ ਚੀਜ਼ ਆ ਉਹ ਸਾਹਮਣੇ ਆਉਣਾ। ਦੋ ਦੰਦ ਬੱਚਾ ਆ ਗਿਆ ਵੀਰੇ, ਪਲੂਣ ਆ। ਜਿਹਨੇ ਦੋ ਦੰਦ ਖਰੀਦਣੇ, ਦੋ ਦੰਦ ਖਰੀਦ ਲਓ ਬਾਈ ਜੀ।
ਯਾਰ ਬੁਲਬੁਲ ਦਾ ਬੱਚਾ ਹੀ ਆ ਨਾ। ਸੋ ਜਮਾ ਬੁਲਬੁਲ ਦਾ ਬੱਚਾ, ਦੋ ਦੰਦ, ਪਹਿਲਾ ਸੂਆ ਸੂ ਰਹੀ ਆ। ਸੂਣ ਦੇ ਵਿੱਚ ਇਹਦੇ ਲਗਭਗ ਰਮਣੇ ਕੱਢ ਜੂ ਬਾਰਾਂ ਤੇਰਾਂ ਦਿਨ।
ਆ ਵੀਰੇ ਪੰਦਰਾਂ ਦਿਨ ਬਾਕੀ ਪਏ ਆ ਸਰਦਾਰ ਸਾਹਿਬ,
ਅੱਛਾ, ਪੰਦਰਾਂ ਦਿਨ ਪੈਂਡਿੰਗ ਪਿਆ, ਹਾਲੇ ਤਾਂ ਸੇਰ ਚੋਂ ਪੂਣੀ ਕੱਤੀ ਆ।
ਪੈਂਡਿੰਗ ਪਏ ਆ ਵੀਰੇ। ਵਧੀਆ ਗੋਲੇ ਵਾਲੀ ਬੱਸੀ ਆ ਬਾਈ ਜੀ, ਦੁੱਧ ਤਾਂ ਪਰ ਵੱਧ ਦੇਊਗੀ, ਅਸੀਂ ਵੀਹ ਕਿਲੋ ਮੰਨ ਕੇ ਲਈ ਆ।
ਜੀ ਜੀ
ਪਹਿਲੀ ਗੱਲ ਤਾਂ ਲਾਲਚ ਕਿਸੇ ਨੇ ਛੱਡਣੀ ਨਹੀਂ। ਚਲੋ ਜਿਹੜਾ ਸਾਡੇ ਕੋਲੇ ਅਣਜਲ ਕੁਝ ਦਿਨ ਹੋਰ ਹੋਇਆ ਤਾਂ ਜਿਹੜੀ ਤੂੰ ਅਗਲੀ ਵੀਡੀਓ ਆਪਾਂ ਤੇਈ ਤਰੀਕ ਨੂੰ ਸਾਮੀ ਪਾਵਾਂਗੇ, ਉਹਦੇ ਵਿੱਚ ਵੀਰੇ ਕੋਸੇ ਦਿਖਾਵਾਂਗੇ ਵੀ ਕੀ ਬਣੀਗੀ ਆ, ਜੇ ਉਹਦੇ ਨੂੰ ਰਹਿ ਗਈ ਆ ਲਾਟ ਦੇ ਵਿੱਚ।
ਜੀ ਜਾਇਜ਼ ਗੱਲ। ਪਰ ਦੋ ਦੰਦ ਜਿਹੜੇ ਵੀ ਡਿਮਾਂਡ ਬਹੁਤ ਕਰਦੇ ਆ, ਜਿਹੜੇ ਨਵਾਂ ਹਣ ਭਾਲਦੇ, ਉਹਨਾਂ ਨੇ ਅੱਖ ਦੇ ਝਮਕੇ ਨੂੰ ਲੈ ਲੈਣੀ ਇਹ।
ਹਾਂਜੀ ਵੀਰੇ, ਥਣ ਮੁੱਠੀ ਵਾਲਾ, ਲੇਵੇ ਦੀ ਲੋਲੀ ਪੋਲੀ ਆ, ਥਣ ਦੂਰ ਲਿਜਾਊਗੀ।
ਜੀ
ਬਹੁਤ ਟੋਪਰ ਬੱਚਾ। ਇਧਰ ਨੂੰ ਹੱਕ ਬੇਟਾ, ਕਿਉਂਕਿ ਇਹ ਥੋੜੀ ਜਿਹੀ ਫਾਰਮ ਦੇ ਵਿੱਚੋਂ ਵੀਰੇ ਖੁੱਲੀ ਆਈ ਆ।
ਜੀ।
ਇਹ ਫਾਰਮ ਦੇ ਵਿੱਚੋਂ ਉਹ ਵੀ ਇਧਰਲੀਆਂ ਬੜਾ ਵੀ ਫਾਰਮ ਵਾਲੀ, ਇਹ ਖੁੱਲੀ ਆਈ ਆ ਫਾਰਮ ਚੋਂ। ਤੇ ਜਿਹੜੇ ਇਹਦੇ ਦਿਨ ਆਉ ਤਾਂ ਵੀਰੇ ਬਾਈ ਤਰੀਕ ਨੂੰ ਪੂਰੇ ਹੁੰਦੇ ਆ। ਇਹ ਵੀਰੇ ਤੀਹ ਕਿਲੋ ਤੋਂ ਪਾਰ ਵਾਲਾ ਬੱਚਾ ਹੈਗਾ
ਸੋ ਵੀਰੇ ਜਿਹੜੀ ਆਪਾਂ ਆਹ ਬੈੜ ਦਿਖਾਉਣੇ ਪਏ ਆ, ਤੁਹਾਡੇ ਘਰੇ ਤੁਸੀਂ ਪਹਿਲੀ ਵਾਰ ਗਾਉ ਰੱਖਣੀ ਆ, ਆਹ ਬੈੜ ਲੈ ਜਾਓ ਅੱਖਾਂ ਮੀਚ ਕੇ, ਤੁਹਾਨੂੰ ਸਵਾਦ ਏਦਾਂ ਲਿਆ ਦੇਣਾ ਜਮਾ ਮੱਝਾਂ ਨਾਲ ਦਾ ਚੋਣਾ। ਘਰੇਲੂ ਬੰਦੇ ਜਿਹੜੇ ਕਹਿੰਦੇ ਅਸੀਂ ਡੇਅਰੀ 'ਚ ਦੁੱਧ ਨਹੀਂ ਪਾਉਣਾ, ਸਾਡਾ ਘਰੇ ਖੁੱਲਾ ਡੁੱਲਾ ਸਰੇ। ਤੇ ਰਮਣੇ ਲੱਖ ਤੋਂ ਅੰਦਰ ਕਿ ਬਾਹਰ ਆ, ਇਹ ਕਿੰਨੀ ਗੱਲ ਦੱਸਦੇ
ਵੀਰੇ। ਉਹ ਦੇਖੋ, ਆਪਾਂ ਇੱਥੇ ਥੋੜਾ ਜਿਹਾ ਘੱਟ ਕਰਦੇ ਆ।
ਜੀ?
ਚਲੋ ਕਈ ਵਾਰੀ ਕੁਝ ਹੋਰ ਹਿਸਾਬ ਨਾਲ ਪਸ਼ੂ ਖਰੀਦਣਾਗਾ,
ਕਿਉਂਕਿ ਕਾਰਨ ਕਿ ਗਾਂ ਹਰ ਇੱਕ ਦੇ ਪਸੰਦ ਆਉਣੀ ਹੈ ਇਹ।
ਹਰ ਇੱਕ ਦੇ ਵੀਰੇ ਪਸੰਦ ਆਉਣੀ ਹੈਗੀ। ਤੇ ਜਾਣੀ ਤਾਂ ਵੀਰੇ ਦੇਖੋ ਬਾਹਰ ਆ, ਇਹ ਅੰਦਰ ਵਾਲੀ ਦੀ ਗੱਲ, ਉਹ ਤਾਂ ਦੇਖੋ ਗਲਤ ਗੱਲ ਆ।
ਲੱਖ ਤੋਂ ਬਾਹਰ ਜੀ।
ਲੱਖ ਤੋਂ ਵੀਰੇ ਚਾਰ ਸੌ ਦੇ ਬਾਹਰ ਹੈਗੇ ਹੈਗੇ,
ਅੱਛਾ, ਲੱਖ ਤੋਂ ਬਾਹਰ ਚਾਰ ਪੰਜ ਗਾਵਾਂਗੀਆਂ।
ਚਾਰ ਪੰਜ ਸੌ ਦੇ ਹੈਗੇ। ਹੋਰ ਵੀ ਵੀਰੇ ਵੱਡੀਆਂ ਗਾਵਾਂ ਵਾਧੂ ਨੇ
ਪਰ ਹੁਣ ਜਿਵੇਂ ਇਹ ਗਾਂ ਇਹਦਾ ਥਣ ਬੜਾ ਪਿਆਰਾ ਯਾਰ, ਹਰ ਇੱਕ ਬੰਦੇ ਨੇ ਪਸੰਦ ਕਰਨੀ ਹੈ, ਮੱਝਾਂ ਨਾਲ ਦਾ ਥਣ ਇਹਦਾ।
ਮੱਝਾਂ ਨਾਲ ਦਾ ਵੀਰੇ। ਫਿਟਨੈਸ ਲੇਵੇ ਦੀ ਆ, ਵੱਡੇ ਕੱਦ ਬਿੱਲ ਦੇ ਵਿੱਚ ਆ, ਛੇ ਦੰਦ ਆ, ਸੈਕਸਡ ਸੀਮਨ ਲੱਗਿਆ।
ਛੇ ਦੰਦ, ਦੂਜਾ ਸੂਆ ਜੈਨੂਅਨ।
ਵਿਦ ਰਿਕਾਰਡ ਦੇਵਾਂਗੇ, ਲਿਖਤੀ ਰੂਪ ਚ ਦੇਵਾਂਗੇ ਵੀਰੇ।
ਦੁੱਧ ਕਿੰਨਾ ਕੁ ਦੇ ਦੂਗੀ?
ਦੁੱਧ ਵੀਰੇ ਤੀਹ ਕਿਲੋ ਚਵਾ ਦਿਆਂਗੇ ਪੋਲੇ ਹੱਥ ਨਾਲ
ਪਰ ਆਪਾਂ ਕਹਿੰਦੇ ਆ ਉਹ ਆਪਦੀ ਅੱਖਾਂ ਨਾਲ ਵੀਹ ਮੰਨ ਕੇ ਲੈ ਜੇ, ਚਾਹੇ ਦਸ ਮੰਨ ਕੇ ਲੈ ਜੇ ਯਾਰ।
ਵੀਰੇ। ਇਹ ਤਾਂ ਵੀਹ ਕਿਲੋ ਤੋਂ ਡਰਾਈ ਕਰੀ ਆ ਪਹਿਲੇ ਸੂਏ ਵੀਰ ਨੇ ਉਹ।
ਪਰ ਗੱਲ ਆਪਾਂ ਉਹ ਕਰਦੇ ਵੀ ਜਿਹਨੇ
ਹਾਂ, ਉਹ ਵੀਰ ਕੁਛ ਮੰਨ ਕੇ ਲੈ ਜਾਓ, ਅਗਲੇ ਦੀ ਸੋਚ ਆ।
ਜੈ, ਪਰ ਆਪਣਾ ਮਨ ਕਹਿੰਦਾ ਥਣ ਦੇਖ ਕੇ ਬਾਡੀ ਵੇਟ ਵੀ ਆਪਾਂ ਤੀਹ ਚੋਲਾਂਗੇ ਤੋਂ
ਚਬੋਲਾਂਗੇ ਵੀਰੇ, ਫਾਰਮ ਦੇ ਵਿੱਚੋਂ ਆਈ ਆ। ਇਹਦਾ ਇਹਦਾ ਰਿਕਾਰਡ ਹੈਗਾ ਪਿਛਲੇ ਸੂਏ ਕੀ ਦੁੱਧ ਆ, ਤੀਹ ਤੋਂ ਪਾਰ ਦਾ ਪਲੂਣ ਦਾ ਵੀਰ ਜੀ।
ਜੀ। ਅਸੀਂ ਅੱਗੇ ਆ ਗਿਆ, ਕਿਆ ਬਾਤ ਆ, ਗਰਲੈਂਡੋ ਸਾਰਾ ਕੁਝ ਵਿੱਚ ਹੀ ਆ ਗਿਆ
ਗਰਲੈਂਡੋ ਦੇਖੋ ਨਾਲਾ ਨੂੜਾ ਵੀਰੇ, ਬਾਈ ਕਿਲੋ ਦੁੱਧ ਇਸ ਵਕਤ ਰੈਡੀ ਆ। ਕੰਡੇ ਦਾ ਤੋਲ ਆ, ਜੀਭ ਵਾਲਾ ਨਹੀਂ।
ਜੀ।
ਕੋਈ ਵੀ ਰਾਜੇ ਤਿੰਨ ਟਾਈਮ ਆਪਦਾ ਕੰਡਾ ਨਾਲ ਲਿਆਵੇ, ਤਿੰਨ ਟਾਈਮ ਦੁੱਧ ਤੋਲ ਕੇ ਲਿਜਾ ਸਕਦਾ ਵੀਰੇ।
ਅੱਛਾ, ਤਿੰਨ ਟਾਈਮ ਆਪਦੀ ਮਿਲਕਿੰਗ ਕਰਕੇ ਇੱਥੋਂ ਲੈ ਜੇ, ਗੇਟੋਂ ਬਾਹਰ ਹੋ ਗਈ ਆਪਣੀ ਗਾਰੰਟੀ ਨਹੀਂ, ਇੱਥੇ ਚੰਗੀ ਲੱਗਦੀ ਚੋਲੇ ਨਹੀਂ, ਓਕੇ ਬਾਏ ਬਾਏ
ਹਾਂਜੀ ਵੀਰੇ, ਅੱਗੇ ਤਾਂ ਹਰ ਇੱਕ ਵੀਰ ਦੀ ਆਪ ਦੀ ਸੇਵਾ ਨਾ, ਆਪਾਂ ਕਿਉਂ ਗਾਰੰਟੀ ਤੇ ਤਾਂ ਵੀਰੇ ਕੰਮ ਗਲਤ ਹੋ ਜਾਂਦਾ।
ਜੀ।
ਆਪਾਂ ਸੋਲਾਂ ਕਿੱਲੇ ਨੂੰ ਵੀਹ ਕਿਲੋ ਕਹਿ ਕੇ ਦੇ ਦਿਓ, ਕੰਮ ਗਲਤ ਹੋ ਤਾਂ ਆਪਾਂ ਕੰਮ ਨਹੀਂ ਕਰਨਾ। ਤੁਸੀਂ ਇੱਥੇ ਆਓ ਵੀਰੇ, ਤਸੱਲੀ ਕਰੋ, ਦੁੱਧ ਮਿਣੋ। ਤੇ ਬਾਕੀ ਜਿਹੜੇ ਵੀਰ ਆਪਣੇ ਪੁਰਾਣੇ ਜੁੜੇ ਵੇ ਆ, ਉਹਨਾਂ ਵੀਰਾਂ ਨੂੰ ਤਾਂ ਪਤਾ ਹੀ ਆ ਵੀ ਕਿ ਆਪਣਾ ਕਿਉਂਕਿ ਵੀਰੇ ਸਾਨੂੰ ਬੋਲਣ ਦੀ ਲੋੜ ਨਹੀਂ, ਸਾਡੀ ਸਲੌਤੀ ਬਾਹਰੋਂ ਲਵੋ ਫੇਰ ਪਤਾ ਲੱਗਦਾ ਕਿ ਉਹ ਪੈਸਾ ਤਾਂ ਵੀਰੇ ਸਾਰੀ ਦੁਨੀਆ ਕਮਾਈ ਜਾਂਦੀ ਆ।
ਜੀ ਜੀ ਜੀ
ਜਦੋਂ ਨਾਂ ਬਣਾਉਣਾ ਵੀਰੇ, ਜਦੋਂ ਐਡੀ ਸਵਾ ਸੇ ਮਿਲ ਰਹੀ ਆ, ਪਰਮਾਤਮਾ ਦੀ ਐਡੀ ਕਿਰਪਾ, ਕਿਉਂਕਿ ਧਰਤੀ ਵੀ ਵੀਰੇ ਕਿਸੇ ਚੀਜ਼ ਤੇ ਖੜੀ ਆ, ਭਰਾਵਾਂ ਦਾ ਐਡਾ ਪਿਆਰ ਮਿਲਦਾ।
ਜੀ ਜੀ।
ਜੇ ਉੱਥੇ ਵੀਰੇ ਆਪਾਂ ਗਲਤ ਕੰਮ ਕਰਾਂਗੇ ਫਿਰ ਫਿੱਟ ਲਾਹਨਤ ਆਪਦੇ ਕੰਮ ਕਰਨਾ।
ਅੱਛਾ, ਅੱਗੇ ਜਿਹੜੀ ਇੱਕ ਨਿਕਲੀ ਤੇ ਇੱਕ ਹੋਰ ਆ ਗਈ ਜਮਾ।
ਪੱਚੀ ਕਿਲੋ ਬਾਈ ਜੀ ਕੰਡੇ ਦਾ ਤੋਲ ਠੰਡਾ ਕਰਕੇ
ਸੋ ਨਾੜਾ ਵਗੈਰਾ ਦੇਖੋ ਯਾਰ, ਜਿਵੇਂ ਅਖਬਾਰ ਦੇ ਪਹਿਲੇ ਪੰਨੇ ਤੇ ਖਬਰਾਂ ਨਾਲ ਭਰਿਆ ਪਿਆ ਹੁੰਦਾ ਨਾ ਜਮਾ, ਉਹ ਸਿਸਟਮ ਆ। ਜਿੰਨੀ ਬਰੀਕ ਹਵਾਨੇ ਤੇ ਨਾੜ ਹੁੰਦੀ ਆ, ਕਿਉਂਕਿ ਪੀਡੀਐਫ ਮੇਲੇ ਤੇ ਆਪਣੇ ਹਰ ਇੱਕ ਵੀਰ ਜਿਹੜਾ ਪਸ਼ੂ ਦਾ ਸ਼ੌਂਕ ਰੱਖਦਾ ਜਾਂਦਾ, ਉੱਥੇ ਨਾੜਾਂ ਨਾਲ ਗੁੰਦੀਆਂ ਪਾ ਦੇਖਦੇ ਆ ਹਨਾ।
ਗੁੰਦਿਆਂ ਨੇ ਵੀਰੇ ਫਿਟਨੈਸ ਲੇਵੇ ਦੀ ਆ। ਪੱਚੀ ਕਿਲੋ ਬਾਈ ਜੀ ਚੌਥੇ ਦਿਨ ਥੱਲੇ ਆ, ਸੂਈ ਸਵਾਈ ਆ ਸਾਰਾ।
ਅੱਛਾ, ਸੂਈ ਹੋਈ ਆ।
ਉਹਦੇ ਨੂੰ ਮੇਰੇ ਹਿਸਾਬ ਨਾਲ ਅਠਾਈ ਕਿਲੋ ਤੋਂ ਪਾਰ ਕਰ ਦਿਆਂਗੇ, ਦੋ ਦਿਨ ਬਾਕੀ ਪਏ ਆ।
ਅੱਛਾ, ਸੂਈ ਵੀ ਪੰਜ ਚਾਰ ਦਿਨ ਦੀ ਹੋਈ ਆ ਹਨਾ।
ਨਾ ਨਾ ਵੀਰੇ ਅੱਜ ਨੂੰ ਚੌਥਾ ਦਿਨ ਆ, ਚੌਥਾ ਦਿਨ ਆ।
ਅੱਛਾ, ਚੌਥਾ ਦਿਨ ਸੂਈ ਨੂੰ ਆ
ਬੱਚੇ ਤਕਰੀਬਨ ਜਿੰਨਾ ਕਮਾਲ ਹੋਊ ਬੱਚਿਆਂ ਦੇ ਵੀਰੇ ਨਾੜੂਏ ਨਾਲ ਹੋਣਗੇ, ਗਿੱਲੇ ਹੋਣਗੇ।
ਜੀ।
ਹਾਂਜੀ
ਤੇ ਬਾਕੀ ਯਾਰ ਆਹ ਬੈਠ ਦੇ ਵੀਰੋ, ਬਹਿ ਕੇ ਥੱਲੇ ਰੰਗ ਵਾਲੀ ਬਾਲਟੀ ਧਰ ਕੇ ਸਵਾਦ ਆਊ ਚੋਣ ਦਾ ਯਾਰ ਜਮਾ। ਤੇ ਚੰਗੀ ਦੁੱਧ ਦੀ ਪੈਦਾਵਾਰ ਵਾਲੀ ਫਿੱਟ ਫਾਟ ਲੇਵਾ ਜਮਾ। ਇਦਾਂ ਦੀ ਬੱਚੀ ਤੁਹਾਡੇ ਘਰੇ ਚਲੀ ਗਈ, ਤੁਹਾਡਾ ਤਿੰਨ ਮਹੀਨਿਆਂ ਨੂੰ ਮਨ ਮੰਨਦਾ ਵੇਚਣ ਦਾ, ਇਹ ਤੋਕੜ ਵੀ ਭੱਜ ਕੇ ਵਿਕਣਾ, ਕਿਉਂਕਿ ਲੇਵਾ ਹੀ ਇੰਨਾ ਸਾਫ ਸੁਥਰਾ ਹਨਾ। ਪਸ਼ੂ ਦੇ ਤੋਕੜ ਦੇ ਤਾਂ ਅੰਗ ਵਿਕਣੇ, ਉਹਦਾ ਦੁੱਧ ਨਹੀਂ ਵਿਕਣਾ ਹੁੰਦਾ ਉਦੋਂ।
ਵੀਰੇ, ਵੀਰੇ ਅੰਗ ਵਿਕਣੇ ਨਾਗੋ ਲਿਜਾਓ ਜਿਹੜਾ ਆਪਣਾ ਪੰਜ ਮਿੰਟ 'ਚ ਖਹਿੜਾ ਛਡਾਵੇ, ਕਿਉਂਕਿ ਆਪਾਂ ਦੋ ਸੂਏ ਚੋਵਾਂਗੇ, ਚਾਰ ਸੂਏ ਕਦੋਂ ਹੀ ਬੰਦੇ ਨੇ ਵੇਚਣਾਗਾ।
ਜੀ
ਅੱਜ ਗਲਤ ਨਾਗ ਲੈ ਲਾਂਗੇ ਵੀਰੇ, ਉਹ ਮਾਂ ਬਣ ਜਾਂਦੀ ਆ। ਤੁਸੀਂ ਕਦੇ ਦੇਖਿਆ ਵੀ Chhiniwal Kalan Dairy Farm ਵਾਲੇ ਕੋਲੇ ਪੰਜ ਗਾਈਆਂ ਅੜ ਗਈਆਂ, ਦਸ ਅੜ ਗਈਆਂ?
ਜੈ ਬਣ ਜਾਂਦੇ
ਕਦੇ ਹੋ ਹੀ ਨਹੀਂ ਸਕਦਾ, ਕਿਉਂਕਿ ਵੀਰੇ ਮਾਲ ਲੈਣਾ ਸੁੱਚਾ ਸਾਫ ਸੁਥਰਾ ਲੈਣਾ, ਪਹਿਲਾਂ ਆਪਦੇ ਘਰ ਦੀ ਖਾਤਰ ਲੈਣਾ, ਵੇਚਣ ਵਾਲਾ ਟੀਚਾ ਬਾਅਦ ਚੋਂ ਆ।
ਜੀ
ਮੈਂ ਕਿਤੇ ਵੀਰੇ ਦੋ ਸੌ ਕਿਲੋਮੀਟਰ ਚਲਿਆ ਗਿਆ, ਮੇਰੇ ਉੱਥੇ ਗਾਈਆਂ ਨਹੀਂ ਫਿੱਟ ਆਈਆਂ ਤਾਂ ਖਾਲੀ ਮੁੜ ਆਵਾਂਗੇ। ਪਰ ਇਹ ਨਹੀਂ ਗੱਲ ਹੈਗੀ ਵੀ ਗਲਤ ਗਊ ਲੈ ਲਾਂਗੇ, ਲੈਂਦੇ ਹੀ ਨਹੀਂ। ਸੌਦਾ ਵੀਰੇ ਉਹ ਵਿਕੂਗਾ ਜਿਹੜਾ ਤੁਹਾਡੇ ਹੱਟੀ 'ਚ ਪਾਇਆ ਹੋਇਆ।
ਜੀ
ਤੇਰਾ ਸਾਲ ਦੋ ਸਾਲ ਵਿਕ ਜੂ ਜੇ ਮਾੜਾ ਪਾ ਲਾਂਗੇ, ਚੰਗਾ ਸੌਦਾ ਪਾਵਾਂਗੇ ਤਾਂ ਵੀਰੇ ਫੇਰ ਉੱਥੇ ਗੱਲਾਂ ਹੁੰਦੀਆਂ ਨੇ।
ਜੀ।
ਇਸ ਕਰਕੇ ਬਾਈ ਜੀ ਜਿੰਨਾ ਕਮਾਲ ਲੈਂਦੇ ਆ, ਸੁੱਚਾ ਲੈਂਦੇ ਆ। ਵਿੱਚ ਵੀਰ ਸਾਨੂੰ ਕਹਿੰਦੇ ਸਾਨੂੰ ਵੀਰੇ ਦਸ ਕਿਲੋ ਵਾਲੀ ਬੈਠ ਚਾਹੀਦੀ ਆ, ਇਸ ਤਰ੍ਹਾਂ ਦਾ ਵੀਰੇ ਨਾਗ ਆਪਣੇ ਕੋਲ ਨਹੀਂ ਹੁੰਦਾ, ਉਹ ਵੀਰਾਂ ਤੋਂ ਮਾਫੀ ਚਾਹੁੰਦੇ ਆ। ਤਕਰੀਬਨ ਜ਼ਿਆਦਾ ਮਾਲ ਵੀਰੇ ਸਾਡੇ ਕੋਲ ਸਤਾਰਾਂ ਅਠਾਰਾਂ ਕਿਲੋ ਤੋਂ ਉੱਪਰ ਹੀ ਮਿਲਦਾ, ਵੀਹ ਤੋਂ ਸਟਾਰਟ ਹੋ ਕੇ ਵੀਰੇ ਚਾਲੀ ਕਿਲੋ ਤੱਕ ਵਾਲਾ ਮਾਲ ਆਪਣੇ ਕੋਲੇ ਮਿਲ ਜਾਂਦਾ।
ਵੀਹ ਤੋਂ ਸਟਾਰਟ ਹੀ ਹੁੰਦਾ। ਸੋ ਵੀਰੇ ਜਿਹੜੀ ਆਪਾਂ ਜਰਸੀ ਵੈੜ ਦੇਖ ਰਹੇ ਹਾਂ ਯਾਰ, ਫੁੱਲ ਜਿੰਨੀਆਂ ਗੱਲਾਂ ਕਰ ਲਈਏ ਓਨੀਆਂ ਹੀ ਥੋੜੀਆਂ। ਮਾੜੀ ਜਿਹੀ ਬਾਈ ਨੇ ਰੋਕ ਕੇ ਦਿਖਾ ਦੇ ਤੇ ਨਾੜਾ ਦਿਖਾ ਦਈਏ ਜਮਾ।
ਰੋਕ
ਤੇ ਜਿਵੇਂ ਗੰਢਿਆਂ ਦੀ ਫੱਕ ਟੋਕਰੀ ਚੁਲਝੀ ਪਈ ਹੁੰਦੀ ਹੈ ਨਾ, ਉਹ ਸਿਸਟਮ ਆ ਨਾੜਾਂ ਦਾ।
ਪਹਿਲੇ ਪਾਸੇ, ਪਹਿਲੇ ਪਹਿਲੇ ਪਾਸੇ ਪਹਿਲੇ ਪਾਸੇ ਦਿਖਾ ਦਿਓ ਜੀ।
ਤੇ ਆਹ ਦੇਖੋ ਗੁੰਦੀ ਪਈ ਹੈ ਜਮਾ। ਤੇ ਬਾਈ ਜੀ ਇਹਦਾ ਹਿਸਾਬ ਕਿਤਾਬ ਸੂਆ ਸਾਵਾ ਕੀ ਗੱਲਬਾਤ ਹੈ ਜੀ?
ਵੀਰੇ ਦੂਜਾ ਸੂਆ ਗਈ, ਤਾਜੀ ਸੂਈ ਵੀ ਆ, ਮਗਰ ਜਰਸੀ ਦੀ ਬੱਸੀ ਆ, ਪਿਓਰ ਜਰਸੀ ਬੱਸੀ, ਕਿਸੇ ਨੇ ਕਟਾਉਣੀ ਹੋਵੇ ਉਹਦੀ ਵੀ ਡਿਮਾਂਡ ਆਈ ਵੀ ਆ।
ਜੀ ਜੀ।
ਵੀਹ ਕਿਲੋ ਵੀਰੇ ਦੁੱਧ ਕੰਡੇ ਦਾ ਤੋਲਾ ਰੈਡੀ ਆ ਚੌਥੇ ਦਿਨ ਥੱਲੇ। ਦੁੱਧ ਤਕਰੀਬਨ ਵੀਰੇ ਪੱਚੀ ਕਰ ਜੂਗੀ, ਪਰ ਅਸੀਂ ਇਹਨੂੰ ਬਾਈ ਤੇਈ ਕਿਲੋ ਮੰਨਾਂਗੇ।
ਸੋ ਵੀ
ਅੱਜ ਦਾ ਯਾਨੀ ਵੀਹ ਕਿਲੋ ਵੀਰੇ ਰੈਡੀ ਆ, ਉਹਦੇ ਨੂੰ ਬਾਈ ਤੇਈ ਕਿਲੋ ਕਰ ਦਿਆਂਗੇ। ਕੰਡੇ ਵਾਲਾ ਵੀਰ ਕੰਡਾ ਨਾਲ ਲਿਆਵੇ, ਸਾਡੇ ਕੋਲ ਰਹੇ ਦੋ ਟਾਈਮ ਤਿੰਨ ਟਾਈਮ ਚੋ ਕੇ ਦਾ ਤੋਲ ਕੇ ਲਿਜਾ ਸਕਦਾ। ਬਾਕੀ ਵੀਰੇ ਅਸੀਂ ਨਹੀਂ ਬੋਲਣਾ, ਉਹ ਗਊ ਬੋਲੂ ਵੀ ਮੈਂ ਕਿੰਨਾ ਦੁੱਧ ਦੇਣਾ।
ਗਾਂ ਹੀ ਬੋਲਦੀ ਆ। ਸੋ ਇੱਕ ਮਿੰਟ ਉਹਦੇ ਬਾਰੇ ਦੱਸ ਦੇ, ਜਿਹੜੇ ਕਹਿੰਦੇ ਸੀ ਬਰੀਡ ਤਿਆਰ ਕਰਨੀ ਬੱਚੀ ਦੇ ਲੱਖ ਲਾ ਦਾਂਗੇ, ਡੇਢ ਲੱਖ ਲਾ ਦਾਂਗੇ, ਆਹ ਗਾਂ ਲੈ ਜਾਓ, ਨਾਲੇ ਦੁੱਧ ਪੀਓਗੇ, ਨਾਲੇ ਮਗਰ ਬੱਚੀ ਇਹਦੇ ਚੰਗਾ ਸੀਮਨ ਭਰਾ ਲਿਓ, ਤੁਹਾਨੂੰ ਮੇਲਿਆਂ 'ਚ ਜਾਂਦਾ ਕਰ ਦੂਗੀ ਇਹ ਬੈੜ।
ਵੀਰੇ, ਲੱਖ ਲੁੱਖ ਲਾ ਕੇ ਨਹੀਂ ਬਰੀਡਾਂ ਦੇ ਕੰਮ ਹੁੰਦੇ, ਥੋੜੇ ਪੈਸੇ ਲਾ ਕੇ ਚੱਲਣਾ ਪੈਂਦਾ। ਮੈਂ ਜਿਹੜੇ ਜ਼ਿਆਦਾ ਰੇਟ ਹੋਣਗੇ ਵੀਰੇ, ਸੱਤਰ ਤੋਂ ਪਚਾਸੀ ਦੇ ਵਿੱਚ ਮਾਲ ਬਾਹਲਾ ਆਪਣੇ ਕੋਲ ਕੀ ਆ।
ਅੱਛਾ, ਵਾਜਬ ਦੇ ਰੇਟ 'ਚ ਜੀ ਇਹ।
ਸੱਤਰ ਤੋਂ ਪਚਾਸੀ ਦੇ ਵਿੱਚ ਰੇਟ ਆ ਵੀਰੇ।
ਕੋਈ ਇਹ ਤਾਂ ਨੀ ਗੱਲ ਨਾੜਾਂ ਜਾਂ ਬਾਹਲੀਆਂ ਆ ਗਈਆਂ ਤੇ ਤੂੰ ਕਹੇ ਦਸ ਹਜ਼ਾਰ ਹੋਰ ਨਫਾ ਲੈ ਲਈਏ ਚੋਂ।
ਵੀਰੇ, ਸੱਤਰ ਤੋਂ ਪਚਾਸੀ ਦੇ ਵਿੱਚ ਮਾਲ ਜ਼ਿਆਦੇ ਆ।
ਜੀ,
ਸੱਤਰ ਤੋਂ ਚਾਰ ਗਾਈਆਂ ਉਦੋਂ ਜ਼ਿਆਦਾ ਵੱਡੀਆਂ ਲੱਖ ਤੋਂ ਪਾਰ ਆ, ਸੱਤਰ ਤੋਂ ਪਚਾਸੀ ਦੇ ਵਿੱਚ ਹੀ ਆ।
ਕਹਿਣ ਦਾ ਭਾਵ ਆਲਟੋ, ਸਵਿਫਟ ਹਰ ਇੱਕ ਬੰਦੇ ਦੇ ਬਜਟ 'ਚ ਆ।
ਹਾਂ, ਜੇ ਮੇਰੇ ਕੋਲ ਕੋਈ ਕਹਿ ਦੂਗਾ ਸੱਠ ਵਾਲੀਆਂ ਬਾਲੀਆਂ, ਸੱਠ ਵਾਲਾ ਸਾਡੇ ਕੋਲ ਇੱਕ ਨਾਗ ਆ, ਦੋ ਨਾਗ ਪੈਂਹਠ ਵਾਲੇ ਆ।
ਹੁਣ ਤੂੰ ਸਵਿਫਟ ਗੱਡੀ ਸਵਿਫਟ ਗੱਡੀ ਕਿਉਂ ਲੈਤੀ, ਉਹਦਾ ਕਾਰਨ ਕੀ ਹੈ?
ਸਵਿਫਟ ਵੀਰੇ ਲੈਣ ਲਈ ਆ, ਜੇ ਮੈਂ ਇਹਨੂੰ ਹੁਣ ਕਹਿੰਦੇ ਵੇਚਣ ਨੂੰ, ਕੱਲ ਨੂੰ ਵਿਕ ਜੂ।
ਜੈ
ਸਵੇਰ ਸਾਝਰੇ ਅੱਠ ਵਜੇ ਕਹਿ ਦਈਏ ਗੱਡੀ ਵੇਚਣੀ ਆ ਵੀਰੇ, ਹੱਥ ਨੂੰ ਵਿਕ ਜੂ। ਕਿਹੜੇ ਭਾਅ ਵਿਕਣਾ ਤਾਂ ਭਾਅ ਚ ਹੁੰਦਾ ਹੈਗਾ, ਵਿਕ ਜੂਗੀ।
ਜੀ, ਪਰ ਵਿਕ ਜੂ।
ਅੱਠ ਸੌ ਪਚਵੰਜਾ ਟਰੈਕਟਰ ਲੈ ਲਓ। ਚਲੋ ਹੁਣ ਆਪਾਂ ਜੌਂਡੀਅਰ ਲਿਆ ਹੈਗਾ ਫੋਰ ਬਾਈ ਫੋਰ, ਇਹਦਾ ਦੌਰ ਆ।
ਜੀ,
ਵਿੱਚ ਕਹਿੰਦੇ ਸੀ ਵੀ ਰਮਣੇ ਦੀ ਤਾਂ ਵੀਹ ਕਿੱਲਿਆਂ ਦੀ ਖੇਤੀ ਆ ਸਾਰੀ, ਇਹਨੇ ਫੋਰ ਬਾਈ ਫੋਰ ਕੀ ਕਰਨਾ ਹੈਗਾ? ਕਿਉਂਕਿ ਵੀਰੇ ਇਹਦਾ ਦੌਰ ਆ।
ਜਿਹੜੀ ਚੀਜ਼ ਚੱਲਦੀ ਹੈ।
ਚੀਜ਼ ਉਹ ਲਓ ਜਿਹਦਾ ਦੌਰ ਹੋਵੇ, ਜਿਹੜੀ ਚੀਜ਼ ਮੂਹਰੇ ਮਾਰਕੀਟ ਹੋਵੇ, ਵਿਕਣੀ ਹੋਵੇ ਪੰਜ ਮਿੰਟ 'ਚ।
ਜੈ।
ਇਹ ਚੀਜ਼
ਸੋ ਗੱਲ ਸਵਿਫਟ ਗੱਡੀ ਦਾ ਪੇਸ਼ ਕਰਕੇ ਕਰੀ ਆ, ਜਿਵੇਂ ਆ ਜਿਹੜੇ ਬਹਿਣਾ ਸੱਤਰ, ਪਝੱਤਰ, ਅੱਸੀ, ਪਚਾਸੀ ਹਰ ਇੱਕ ਬੰਦੇ ਦੇ ਬਜਟ ਦੇ ਵਿੱਚ ਬਾਈ ਜੀ ਹੈਗੀਆਂ ਹੈਗੀਆਂ।
ਹੈਗੀਆਂ ਨੇ ਵੀਰੇ।
ਉਹੋ ਜਿਹੀ ਚੀਜ਼ ਆਪਾਂ ਮੰਗ ਲਈਏ ਚਾਰ ਲੱਖ ਰੁਪਈਆ, ਉਹ ਵੀ ਕੋਈ ਫਾਇਦਾ ਨਹੀਂ ਵੀਰੇ, ਹਨਾ ਜਮਾ।
ਨਹੀਂ ਨਹੀਂ ਵੀਰੇ, ਉਹਦਾ ਕੋਈ ਦੇਖੋ ਵੀਰੇ, ਆਪਾਂ ਕੱਲੀ ਕੁਆਲਿਟੀ ਕੁਆਲਿਟੀ ਕਰੀ ਜਾਈਏ ਤੇ ਮੰਗ ਕੇ ਵੀਰੇ ਉਹਦਾ ਡੇਢ ਲੱਖ ਬਹਿ ਜਾਈਏ, ਮੂੰਹ ਦੂਏ ਪਾਸੇ ਨੂੰ ਕਰ ਲਈਏ, ਉੱਥੇ ਵੀ ਕੰਮ ਕਰਨ ਦਾ ਸਵਾਦ ਨਹੀਂ ਆਉਂਦਾ।
ਜੀ
ਬਾਕੀ ਵੀਰਾਂ ਤੋਂ ਮਾਫੀ ਚਾਹੁੰਦੇ ਆ, ਬੋਲ ਵੀਰੇ ਜਮਾ ਬੈਠਿਆ ਪਿਆ, ਬੋਲੇ ਹੀ ਨਹੀਂ ਗਿਆ। ਇੱਕ ਤਾਂ ਤੁਹਾਨੂੰ ਅੱਜ ਇੱਕ ਸੁਨੇਹਾ ਲਾਉਣ ਵਾਲੀ ਗੱਲ ਆ, ਜਿਹੜੇ ਵੀਰ ਨਵੇਂ ਚੈਨਲ ਤੇ ਆ, YouTube channel ਨੂੰ ਵੀਰ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪਾ ਦਿਓ।
ਜੀ
ਵੀਰਾਂ ਨੂੰ ਮਾਣ ਨਾ ਕਹਿ ਰਹੇ ਜਿਹੜੇ ਨਵੇਂ ਵੀਰ ਆਏ ਆ, ਤੁਹਾਨੂੰ ਜਿਹੜੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਸਕੇ। ਜ਼ੋਰ ਤਾਂ ਵੀਰੇ ਇੰਨਾ ਕੁ ਲੱਗ ਜਾਂਦਾ, ਜਿਹੇ ਜਿਹਾ ਇੱਕ ਗਾਇਕ ਨੇ ਗਾਣਾ ਗਾਤਾ, ਜਿਹੇ ਜੀ Chhiniwal Kalan Dairy Farm ਤੋਂ ਇੱਕ ਲਾਟ ਦੀਆਂ ਵੀਡੀਓ ਕਵਰ ਹੋ ਗਈਆਂ, ਕਿਉਂਕਿ ਤਿੰਨ ਚਾਰ ਵੀਡੀਓ ਕਵਰ ਹੋਣੀਆਂ ਹੁੰਦੀਆਂ ਵੀਰੇ, ਖਾੜਾ ਲਾਉਣ ਵਾਲਾ ਕੰਮ ਹੀ ਹੋ ਜਾਂਦਾ ਬਸ।
ਜੀ, ਹੁਣ ਜ਼ੋਰ ਬਹੁਤ ਲੱਗ ਜਾਂਦਾ ਜੀ।
ਹਾਂਜੀ
ਜਿਹੜੀ ਆਪਾਂ ਇਹ ਬੱਚੀ ਬਾਈ ਜੀ ਦੇਖ ਰਹੇ ਹਾਂ, ਸੂਆ ਕਿਹੜਾ ਸੂ ਰਹੀ ਆ, ਕੈ ਦਿਨ ਕੱਢਦੀ ਪਈ ਆ? ਮੇਨ ਗੱਲ ਤੇ ਇਹਦਾ ਕੱਦ ਕੁੱਦ ਬੜਾ ਚੰਗਾ ਯਾਰ ਜੀ।
ਵੀਰੇ, ਸੇ ਦੰਦ ਆ, ਨਾਲ ਜਰਸੀ ਸਾਹੀਵਾਲ ਕ੍ਰਾਸ ਆ, ਵੱਡੇ ਕੱਦ ਬੇਲ ਦੇ ਵਿੱਚ ਆ, ਠੰਡੀ ਸੀਲ ਵੀਰੇ ਫੁੱਲ ਆ ਗਈ, ਥਣ ਲੇਵੇ ਵਾਲੀ ਬੈੜ ਆ, ਫਿਟਨੈਸ ਲੇਵੇ ਵਾਲੀ ਆ, ਤੇ ਇਹ ਸੂਣ ਨੂੰ ਵੀਰੇ ਪੰਜ ਤੋਂ ਸੱਤ ਦਿਨ ਲੈ ਜੂਗੀ, ਦੁੱਧ ਵੀਹ ਤੋਂ ਪਲੱਸ ਦੇਊਗੀ, ਪਰ ਵੀਹ ਕਿਲੋ ਮੰਨ ਕੇ ਲੈ ਜਾਓ, ਬੜੇ ਨਜ਼ਾਰੇ ਨਾਲ ਵੀਰੇ ਦੁੱਧ ਜਾਣੀ ਦੀ। ਤੁਸੀਂ ਇਹਦੀ ਮੈਨੂੰ ਬਾਅਦ ਦੀ ਰਿਪੋਰਟ ਭੇਜ ਦਿਓ।
ਸੋ ਜਿਹੜੀ ਆਪਾਂ ਤੁਹਾਨੂੰ ਸਾਹਮਣੇ ਸਕਰੀਨ ਤੇ ਬੈਠ ਦਿਖਾਉਣੇ ਪਏ ਆ, ਇਹਦੇ ਬਾਰੇ ਮੈਂ ਕਿਉਂ ਪੁੱਛਿਆ ਸਮਝਦਾ ਮੈਨੂੰ ਵੀ ਪਤਾ, ਕਿਉਂਕਿ ਇਹੀ ਕੰਮ ਕਰਦੇ ਆ। ਜਿਹੜੀ ਇਹ ਬੈੜ ਆ, ਗਰਮੀ ਸਿਆਲ ਨੇ ਇਹਦਾ ਕੋਈ ਮੈਟਰ ਨਹੀਂ, ਡਾਕਟਰ ਨਾਲ ਲਿਹਾਜ਼ ਇਹਦੀ ਬਹੁਤ ਘੱਟ ਆ, ਕਿਉਂਕਿ ਸਾਹੀਵਾਲ ਦੇ ਵਿੱਚ ਜਰਸੀ ਦਾ ਮੇਲ ਆ ਗਿਆ। ਦੁੱਧ ਦੇਣਾ ਫੈਟ ਵਾਲਾ ਦੇਣਾਗਾ, ਘਰੇ ਦੁੱਧ 'ਚ ਪੱਤੀ ਪਾਈ ਚਮਚਾ ਖੜੂਗਾ ਵਿੱਚ ਇਹਦੇ, ਇੰਨਾ ਗਾੜਾ ਦੁੱਧ ਪਾਉਣਾ
ਫੜੂਗਾ ਜੀ ਬਿਲਕੁਲ। ਬਾਕੀ ਆਪਾਂ ਚਾਰ ਪੰਜ ਕੱਟੀਆਂ ਵੀ ਮਗਰੋਂ ਦਿਖਾਵਾਂਗੇ, ਸੇਲ ਕਰਨੀਆਂ ਨੇ ਉਹ ਮਗਰੋਂ, ਉਹਦਾ ਸੱਤ ਅੱਠ ਸੇਲ ਕਰਨੀਆਂ ਨੇ, ਚਾਰ ਪੰਜ ਆਪਾਂ ਇਹ ਬਾਹਰਲੀ ਕੱਟੀ ਕੋਈ ਨਹੀਂ, ਸਾਰੀਆਂ ਆਪਦੇ ਫਾਰਮ ਦੀਆਂ ਨੇ, ਕਿਉਂਕਿ ਮਗਰ ਹੁਣ ਬੰਨਣ ਦੀ ਬਹੁਤ ਤੰਗੀ ਆ ਰਹੀ ਆ, ਕਿਉਂਕਿ ਗਾਈਆਂ ਵੀਰੇ ਹੁਣ ਸਾਨੂੰ ਪੰਜਾਹ ਪਚਵੰਜਾ ਸੱਠ ਪੈਂਹਠ ਕਰਨੀਆਂ ਪਿਆ ਕਰਨਗੀਆਂ ਨਾ।
ਜੀ, ਉਹ ਵੀ ਹੈਗਾ ਜੀ। ਜੀ, ਆ ਪਸ਼ੂ ਜ਼ਿਆਦਾ ਹੋ ਗਿਆ ਹੁਣ, ਮੋਹਰੇ ਮੌਸਮ ਆਉਣ ਲੱਗ ਗਿਆ
ਮੌਸਮ ਆਉਣ ਲੱਗ ਗਿਆ ਵੀਰੇ, ਹੁਣ ਤਾਂ ਕੋਈ ਚਾਲੀ ਪੰਤਾਲੀ ਗਾਈਆਂ ਤਾਂ ਗੱਲ ਹੀ ਨਹੀਂ ਬਣਿਆ ਕਰਨੀ।
ਜੀ।
ਫੇਰ ਆਪਾਂ ਗਾਂ ਤੇ ਗਾਂ ਵੀਰੇ ਨਾਲ ਐ ਤੁੰਨ ਦੀਏ, ਉਹ ਨਹੀਂ ਸਵਾਦ ਆਉਂਦਾ ਗਾ।
ਜੀ।
ਅਸੀਂ ਕੰਮ ਹੈ ਗਊ ਮਾਤਾ ਦੀ ਜਿੰਨਾ ਕਿ, ਕਿਉਂਕਿ ਵੀਰੇ ਕਰਮ ਵਾਲੀਆਂ ਇਹਨੂੰ ਗਊ ਮਾਤਾ ਮੰਨਦੇ ਆ, ਇਹਦੇ ਨਾਲ ਆਪਾਂ ਨੂੰ ਗਊ ਮਾਤਾ ਮੰਨ ਕੇ ਚੱਲਾਂਗੇ, ਇਹਦੇ ਬਾਰੇ ਸੋਚਾਂਗੇ ਤਾਂ ਵੀਰੇ ਤੁਹਾਡੇ ਕੋਲੇ ਕਦੇ ਥੋੜ ਨਹੀਂ ਰਹਿਣ ਦਿੰਦੀ।
ਜੀ। ਜੀ।
ਸਾਡੇ ਕੋਲ ਤਾਂ ਰਹਿਣ ਨਹੀਂ ਦਿੱਤੀ। ਜਿੰਨੇ ਫਾਰਮਰ ਵੀਰੇ ਨੂੰ ਇਸ ਤਰੀਕੇ ਨਾਲ ਚੱਲਦੇ ਆ, ਘਰੂ ਵੀਰ ਚੱਲਦੇ ਆ, ਨਹੀਂ ਥੋੜ ਰਹਿੰਦੀ ਵੀਰੇ।
ਜੀ। ਸੋ ਵੀਰੋ, ਗਾਈਆਂ ਦਿਖਾਉਣੇ ਪਏ ਆਪਾਂ ਤੁਹਾਨੂੰ, ਦਿਖਾਉਣੇ ਉਹੋ ਜਿਹੀ ਚੀਜ਼ ਵੀ ਆਲਟੋ ਤੇ ਸਵਿਫਟ ਹਰ ਇੱਕ ਬੰਦੇ ਦੇ ਰੇਂਜ ਦੇ ਵਿੱਚ। ਅੱਗੇ ਇੱਕ ਆਪਾਂ ਜਰਸੀ ਦੇਖ ਰਹੇ ਹਾਂ।
ਵੀਰੇ ਬਾਹਲੀ ਬਰੀਕੀ ਆ, ਪਿੰਡਾ ਇੰਨਾ ਕੁ ਬਰੀਕ ਆ, ਉਹਦਾ ਵੀ ਦੇਖੋ ਜੀ ਮੋਟੀ ਮੱਖੀ ਆ, ਮੰਨਦੀਆਂ ਨੇ ਬੇਮਲੂਮੀ ਜਿਹੀ ਮੋਟੀ ਮੱਖੀ ਆ, ਕਿਉਂਕਿ ਹੁਣ ਤਾਂ ਮਗਰ ਮਾਲ ਫਾਰਮ ਚਲਿਆ ਜਾਣਾ, ਉੱਥੇ ਸੁਵਿਧਾ ਬਾਹਲੀ ਉੱਥੇ ਨਹੀਂ ਲੱਗਦੀ, ਯਾਨੀ ਬਿਲਕੁਲ ਬਰੀਕ ਪਿੰਡੇ ਦਾ ਮਾਲ ਲਈਦਾ।
ਜੀ। ਜੀ। ਜੀ।
ਦੇਖੋ ਥਣ ਵਾਲਾ ਮਾਲ ਆ ਵੀਰੇ, ਕੱਲੀ ਕੱਲੀ ਬਹਿੜ ਐ ਸੁੱਚੀ ਵੀਰੇ। ਸਾਡੇ ਕੋਲੇ ਫਾਰਮ ਤੇ ਆ ਕੇ ਜਾਨੀ ਬੰਦਾ ਉਹ ਥੋੜਾ ਸੋਚਾਂ 'ਚ ਪੈ ਜਾਂਦਾ ਵੀ ਕਿਹੜੀ ਖਰੀਦਾਂ ਤੇ ਕਿਹੜੀ ਸੱਟਾਂ, ਇਸ ਤਰ੍ਹਾਂ ਹੋ ਜਾਂਦਾ।
ਜੀ।
ਇਹ ਨਹੀਂ ਹੈਗਾ ਵੀ ਮੇਰੇ ਗਾਂ ਨਹੀਂ ਫਿੱਟ ਆਈ, ਗਾਈਆਂ ਫਿੱਟ ਵਾਲੀਆਂ ਆ ਜਾਂਦੀਆਂ ਨੇ, ਫਿੱਟ ਵਾਲੀਆਂ ਆ ਕੇ ਫਿਰ ਉੱਥੇ ਬੰਦਾ ਵੀਰੇ ਵੀ ਚਲੋ ਤੁਸੀਂ ਆਪੇ ਹਿਸਾਬ ਨਾਲ ਦੱਸੋ ਕਿਹੜੀ ਆ।
ਜੀ।
ਇਸ ਕਰਕੇ ਬਾਹਰ ਅਸੀਂ ਤਾਂ ਕਹਿੰਦੇ ਬਾਹਰ ਵੀਰੇ ਗੇੜਾ ਦਿੱਤਾ ਹੋਊਗਾ, ਇੱਕ ਤਾਂ ਸਾਨੂੰ ਪਤਾ ਵੀ ਪਿੰਡਾਂ ਦੇ ਵਿੱਚੋਂ ਕੀ ਮਿਲਦਾਗਾ, ਕਿਉਂ ਕੁਆਲਿਟੀ ਵੀਰੇ ਨਹੀਂ ਮਿਲਦੀ, ਬਹੁਤ ਘੱਟ ਮਿਲਦੀ ਹੈ।
ਜੀ। ਜੀ।
ਤਾਂ ਹੁਣ ਬਾਹਲੇ ਦਾਇਰੇ ਚੋਂ ਆਈਆਂ ਵੀਆਂ ਗਾਈਆਂ ਇੰਨੀਆਂ ਨੇ, ਬਾਹਲੇ ਬੰਦਿਆਂ ਦੇ ਹੱਥ ਚੋਂ ਆਈਆਂ ਵੀਆਂ ਇਹ।
ਜੀ। ਜੀ।
ਇੱਕ ਵੀਰੇ ਰੇਟ ਬਾਹਲੇ ਰੇਤ ਕੇ ਲਏ ਵੇ ਆ।
ਜੀ।
ਸਾਨੂੰ ਸਾਡੇ ਭਾਅ ਤੇ ਮਾਣ ਆ, ਮਾਣ ਤੇ ਵਿਸ਼ਵਾਸ ਨਾਲ ਗੱਲ ਕਰਦੇ ਆ ਵੀ ਮਾਰਕੀਟ ਘੁੰਮ ਕੇ ਆਓ ਵੀਰੇ, ਵੀਹ ਛੱਡੋ ਪੰਦਰਾਂ ਹਜ਼ਾਰ ਦਾ ਫਾਇਦਾ ਲਾਜ਼ਮੀ ਹੋਊਗਾ। ਜੇ ਨਾ ਹੋਇਆ ਕਹਿ ਦਿਓ ਯਾਰ ਸੀਨੀ ਵਾਲੀ ਝੂਠਾ ਗਾ, ਦੇਣਦਾਰ ਹੋਵਾਂਗੇ ਵੀਰੇ ਗੱਲ।
ਜੀ। ਤੇ ਜਿਹੜੀ ਅੱਗੇ ਇੱਕ ਨਿਕਲੀ ਤੇ ਇੱਕ ਹੋਰ ਆ ਗਈ।
ਬਿਲਕੁਲ ਸਰ,
ਜਰਸੀ ਹਰ ਇੱਕ ਪ੍ਰਕਾਰ ਦੀ ਆ ਗਈ ਆਪਣੇ ਕੋਲੇ, ਜਿਹੜਾ ਕਲਰ ਉਹ ਗੱਲ ਆ ਗਈ।
ਬਿਲਕੁਲ ਬਾਈ ਜੀ, ਲੈ ਜਾ ਬੇਟਾ ਥੱਲੇ ਲੈ ਜਾ
ਬੰਦਾ ਸੀਨੀਅਰ ਡੇਅਰੀ ਫਾਰਮ ਤੇ ਆ ਜਾਏ, ਕਾਪੀ ਤੇ ਫੋਟੋ ਬਣਾ ਕੇ ਦੇ ਦੇ, ਰਮਣੇ ਇਹ ਜੀ ਗਾਂ ਚਾਹੀਦੀ ਹੈ, ਮਿਲ ਜੂ।
ਵੀਰੇ। ਬੰਦਾ ਸੁਪਨਾ ਸੋਚ ਕੇ ਆ ਜੀ, ਪਰਮਾਤਮਾ ਦੀ ਐਡੀ ਕਿਰਪਾ ਗਈ, ਮਾਣ ਮਾੜਾ ਹੁੰਦਾ ਉਹਦੇ ਮੂੰਹੋਂ ਗੱਲ ਸੋਭਾ ਨਹੀਂ ਦਿੰਦੀ।
ਜੀ। ਜੀ। ਜੀ।
ਬੰਦਾ ਵੀਰੇ ਮਨ ਤੋਂ ਸੋਚ ਕੇ ਆ ਜੇ, ਜੇ ਮੈਨੂੰ ਕਾਪੀ ਤੇ ਤੁਹਾਡੇ ਵਾਲੀ ਗੱਲ ਆ ਗਈ, ਬਸ ਉਸ ਤਰ੍ਹਾਂ ਦੀ ਵੀਰੇ ਗਾਂ ਮਿਲੂਗੀ।
ਫੋਟੋ ਬਣਾ ਕੇ ਦੇ ਦੇ,
ਜਿਹੜਾ ਅਸੀਂ ਬੋਲਦੇ ਆ ਵੀਰੇ ਐਰਸਰ ਜਰਸੀ ਗਰਲੈਂਡੋ, ਕਿਉਂ ਵੈਰਾਈਟੀਆਂ ਦਾ ਵੀਰੇ ਦੋ ਤਿੰਨ ਹੋਰ ਵੀ ਆ, ਫਿਰ ਜੇ ਆਪਾਂ ਉਹ ਵੈਰਾਈਟੀ ਦਾ ਵੀਰੇ ਨਾਂ ਧਰ ਦੇਣੇ ਆ ਤਾਂ ਉਹ ਫਿਰ ਜ਼ਿਆਦਾ ਉਹੀ ਗਾਉਣ ਲੱਗ ਜਾਂਦੇ ਆ।
ਜੀ। ਜੀ।
ਫਿਰ ਉਹ ਇਸ ਕਰਕੇ ਉਹ ਇੱਥੇ ਫਾਰਮ ਤੇ ਆ ਕੇ ਦੱਸ ਬੋਲੀ ਦੀਆਂ, ਵੀਡੀਓ 'ਚ ਉਸ ਤਰ੍ਹਾਂ ਦੇ ਨਾਂ ਬਹੁਤ ਘੱਟ ਬੋਲੀ ਦੇ ਆ
ਇਹ ਇਹ ਪ੍ਰਜਾਤੀਆਂ ਕਈ ਕਿਸਮ ਦੀਆਂ ਵੀ
ਵੀਰੇ। ਬਾਹਲੀਆਂ ਪ੍ਰਜਾਤੀਆਂ ਨੇ, ਪ੍ਰਜਾਤੀਆਂ ਤਾਂ ਜਿਵੇਂ ਇਹ ਵਿੱਚ ਕਹਿੰਦੇ ਆ ਸਾਹੀ ਵਾਲਾ ਆ ਗਈ, ਆਹ ਆ ਗਈ, ਉਹ 'ਚ ਕਈ ਅੱਖਰ ਆ ਗਏ, ਨਾਭਾ ਨਸਲ ਆ ਗਈ, ਹੋਰ ਕਈ ਵੈਰਾਈਟੀਆਂ ਆ ਜਾਂਦੀਆਂ ਨੇ।
ਜੀ।
ਇਹ ਬੈਡ ਜਿਹੜੀ ਸੀਗੀ ਵੀਰੇ, ਇਹ ਵੀ ਫਾਰਮ ਦੇ ਵਿੱਚੋਂ ਆਈ ਆ, ਖੁੱਲੀ ਆਈ ਆ, ਬਕਾਇਦਾ ਇਹਦੀ ਵੀਡੀਓ ਦੇਵਾਂਗੇ।
ਜੀ। ਜੀ।
ਚਾਲੀ ਗਾਈਆਂ ਤੇ ਵੀਰ ਦਾ ਫਾਰਮ ਚਲਿਆ ਗਿਆਗਾ ਉਹ, ਪਰ ਹੁਣ ਆਪਣੇ ਕੋਲੋਂ ਵੱਡੀਆਂ ਲਿਜਾ ਰਿਹਾ ਚਾਲੀ ਕਿਲੋ ਵਾਲੀਆਂ ਬੈੜਾਂ ਐਚ ਐਫ।
ਉੱਥੋਂ ਆਈ ਆ ਐਚ ਐਫ।
ਤੇ ਇਹਦਾ ਵੀਰੇ ਪਿਛਲੇ ਸੂਏ ਵੀਹ ਕਿਲੋ ਦਿੱਤਾ ਵਾ, ਤਾਂ ਹੀ ਥੋੜੀ ਜਿਹੀ ਖਿੱਚ ਕਰਦੀ ਸੀਗੀ।
ਜੀ।
ਉਦੋਂ ਅੱਗੇ ਵੀਰੇ ਇਹ ਵੀ ਆ ਗਈ, ਇਹ ਵੀ ਵੱਡੇ ਕੱਦ ਵੇਲ ਦੇ ਵਿੱਚ ਆ, ਜਰਸੀ ਸਾਹੀਵਾਲ ਨਾਲ ਥੋੜਾ ਜਿਹਾ ਕ੍ਰਾਸ ਆ ਗਿਆ, ਤੇ ਸੂਣ ਨੂੰ ਵੀਰੇ ਦਸ ਦਿਨ ਲੈ ਜੂ।
ਜੀ। ਜੀ।
ਪਰ
ਅੱਛਾ, ਦਸ ਦਿਨ ਪੈਂਡਿੰਗ ਆ। ਜਰਸੀ ਦੇ ਵਿੱਚ ਸਾਹੀਵਾਲ ਦਾ ਹਲਕਾ ਜਿਹਾ ਅਟੈਚਮੈਂਟ ਆ।
ਵੀਰੇ ਅਸਲ ਵਿੱਚ ਚੌਗੀ ਆ, ਇੱਕ ਹੀ ਅਜੇ ਸਿੱਗ ਵਾਲਾ ਚੱਕਿਆ ਨੇ, ਤੇ ਬੱਸੀ ਬਹੁਤ ਲੋਲੀ ਪੋਲੀ ਆ ਵੀਰੇ, ਦਸ ਦਿਨ ਲੈ ਜੂ।
ਜੀ।
ਥਣ ਦੇਖੋ ਇਹਦਾ ਵੀ ਕਿੰਨਾ ਪਿਆਰਾ।
ਸੋ ਥਣ ਲੇਵੇ ਦੀਆਂ ਫਿਟਿੰਗ ਵਾਲੇ ਲੇਵੇ ਦਾ ਤੁਹਾਨੂੰ ਆਪਾਂ ਬੱਚੀਆਂ ਦਿਖਾਉਣੇ ਪਏ ਆ, ਜਿਹੜੀਆਂ ਕਿ ਨਿਊ ਜਨਰੇਸ਼ਨ ਆ। ਤੁਸੀਂ ਦੁੱਧ ਸੂਆ ਪੀ ਕੇ ਚਾਰ ਪੰਜ ਮਹੀਨੇ ਦੇ ਗੱਭਣਾ ਦੇਖੋ ਵੇਚੋਗੇ ਤਾਂ ਵਿਕਣਗੇ, ਕਿਉਂਕਿ ਉਦੋਂ ਬਲੱਡ ਨੇ ਵਿਕਣਾ ਹੁੰਦਾ। ਬੁੱਢੀ ਗਾਂ ਬਾਈ ਜੀ ਖਹਿੜਾ ਆਪਣਾ ਨਹੀਂ ਸੁਣਾਉਂਦੀ ਹੁੰਦੀ।
ਬਾਕੀ ਵੀਰੇ ਬੜੇ ਮਾਣ ਨਾਲ ਗੱਲ ਕਹਿ ਸਕਦੇ ਆ, ਆਜੋ ਅੰਦਰ ਵੀ ਆਪਾਂ ਬੋਲਦੀ ਵੀਡੀਓ ਨਾਲ ਦੀ ਨਾਲ।
ਜੀ।
ਵੀਰੇ Chhiniwal Kalan Dairy Farm ਤੇ ਗਾਂ ਲਿਜਾਵੋਗੇ, ਤੁਹਾਨੂੰ ਇਹ ਨਹੀਂ ਹੈਗਾ ਵੀ ਵੇਚਣੀ ਪਊਗੀ।
ਜੀ।
ਜੀ
ਇਹ ਵੀਰੇ ਸਾਨੂੰ ਨਹੀਂ ਸੁਣਨ ਚ ਮਿਲਦਾ, ਕੀ ਕਹਿਣਾ ਸੌ ਗਾਂ ਮਗਰ ਇੱਕ ਬੰਦਾ ਕਹਦੇ ਮੈਂ ਵੇਚਣੀ ਆ। ਨਹੀਂ ਵੀਰੇ, ਸਾਡੇ ਕੋਲੋਂ ਫਾਰਮ ਚੋਂ ਗਾਂ ਜਾ ਕੇ ਅਗਲਾ ਦੋ ਸੂਏ ਪੀਂਦਾਗਾ, ਕਿਉਂਕਿ ਬਾਹਲੀ ਸੋਚ ਸਮਝ ਨਾਲ ਲੈਂਦੇ ਆ।
ਜੀ
ਕਈ ਬੰਦਿਆਂ ਦੇ ਦਿਮਾਗ ਨਾਲ ਗਊ ਲਈ ਜਾਂਦੀ ਆ, ਕਿਉਂਕਿ ਵੀਰੇ ਤਾਂ ਹੀ ਇਹ ਅਗਲਾ ਕਹਿੰਦਾ ਸੀਨੀ ਵਾਲੀ ਨੇ ਯਾਰ ਤੀਹ ਵੇਚਤੀਆਂ ਦੋ ਘੰਟਿਆਂ 'ਚ।
ਜੀ ਜੀ
ਉੱਥੇ ਵੀਰੇ ਗਾਈਆਂ ਦੇ ਪੁੱਤ ਵਿਕਦੇ ਆ, ਲੀਲੀ ਫੀਲੀ ਨਹੀਂ ਵਿਕਦੀ, ਇੱਕ ਰੇਟ ਵਿਕਦਾ ਵੀਰੇ। ਜੇ ਹੁਣ ਮੈਂ ਮੌਲੀ ਗਾਂ ਵੀਰੇ ਲਿਆ ਕੇ ਬੰਨ੍ਹਦੇ, ਉਹਦੇ ਝਾਂਜਰਾਂ ਪਾ ਦਿਆਂ, ਉਹ ਲੇਵਾ ਉਹਦਾ ਐਂ ਕਰੀ ਜਾਵੇ, ਥਣ ਚਾਰੇ ਐ ਹੋਣ, ਉਹ ਨਹੀਂ ਵਿਕਦੀ ਵੀਰੇ, ਚਾਹੇ ਮੈਂ ਕਿੱਡਾ ਬੰਦਾ ਚੈਂਪੀਅਨ ਹੋ।
ਜੀ। ਨਹੀਂ ਵਿਕਦੀ,
ਤੁਹਾਡੇ ਕੋਲੇ ਕੁਆਲਿਟੀ ਚੰਗੀ ਆ, ਚਾਹੇ ਵੀਰੇ ਛੇ ਸਾਲ ਦੇ ਬੱਚੇ ਦੇ ਰੱਸਾ ਹੱਥ 'ਚ ਫੜਾ ਕੇ ਮੰਡੀ 'ਚ ਖੜਾ ਦਿਓ ਵੀਰੇ, ਉਹਨੂੰ ਖਿੱਚਣਗੇ ਵੀ ਦੱਸ ਤੇਰਾ ਬਾਪੂ ਕਿੱਥੇ, ਸਾਨੂੰ ਗਾਂ ਲੈਣੀ ਹੈ।
ਜਾਇਜ਼ ਗੱਲ ਆ ਜਮਾ।
ਇਹ ਚੀਜ਼ ਹੁੰਦੀ ਆ। ਆਹ ਸਾਰਿਆਂ ਤੋਂ ਛੋਟਾ ਭਾਗ ਅੱਜ ਦਾ ਸਾਡੇ ਲਾਟ ਦਾ ਸੱਠ ਹਜ਼ਾਰ ਦਾ ਭਾਅ ਅਸੀਂ ਕਰਿਆਗਾ, ਕਿਉਂ ਵੇਚਣ ਨੂੰ ਵੀਰੇ ਚਾਹੇ ਸੱਤਰ ਦੀ ਵੇਚਦੀ ਆਉਂਦੇ ਲਾਟ 'ਚ, ਪਰ ਇੱਕ ਸੱਠ ਦਾ ਭਾਅ ਬਣਾਇਆਗਾ, ਚਾਹੇ ਸਾਵੇਂ ਭਾਈ ਵੇਚੀਏ।
ਅੱਛਾ, ਬੇਸ ਮਾਡਲ ਜੀ
ਇਹ ਵੀਰੇ ਇੱਕ ਹਫ਼ਤਾ ਲੈ ਜੂਗੀ।
ਕਹਿਣ ਦਾ ਭਾਵ ਬੇਸ ਮਾਡਲ ਦੀ ਪ੍ਰਾਈਸ ਸਟਾਰਟਿੰਗ ਇਹ ਆ।
ਸਾਰਿਆਂ ਤੋਂ ਵੀਰੇ ਭਰਾ ਇਹ ਸਟਾਰਟ ਆ। ਬੈੜ ਪੂਰੀ ਸੁੱਚੀ ਆ, ਦੇਖੋ ਮਿਲਕ ਵੇਣ ਥਣ ਲੇਵਾ। ਇਹਦਾ ਇੱਕ ਭਾਅ ਬਸ ਸਾਵੇਂ ਵਾਲਾ ਲਾਇਆ ਵੀਰੇ, ਕਮਾਈਆਂ ਆਹ ਬੈੜ ਹੁਣ ਸੂਈ ਆ।
ਜੇਰੇ ਦੀ ਉਹ ਪਈ ਆ ਹਨਾ,
ਕਿਸੇ ਵੀਰ ਨੇ ਕਿਹਾ, ਕਹਿੰਦਾ ਗਰਲੈਂਡੋ ਦੇ ਟੀਕੇ ਨਹੀਂ ਮਿਲਦੇ, ਦੱਸੋ ਕਿੰਨੇ ਚਾਹੀਦਾ। ਦੇਖੋ ਗਰਲੈਂਡੋ ਦਾ ਟੀਕਾ ਬੱਚਾ ਆਇਆ ਵੀਰੇ, ਬੱਚਾ ਆ ਗਿਆ।
ਬੱਚਾ ਆ ਗਿਆ ਹਨਾ
ਚਲੋ ਉਹ ਤਾਂ ਜੋ ਵੀ ਕੁਦਰਤ ਨੂੰ ਮਨਜ਼ੂਰ ਆ, ਪਰ ਗਰਲੈਂਡੋ ਦਾ ਟੀਕਾ ਸੀ ਦੇਖ ਲਓ।
ਜੀ।
ਅਲੱਗ ਅਲੱਗ ਮਿਲਦੇ ਨਹੀਂ ਉਹ, ਚਲੋ ਹੈਗੇ ਕਿਸੇ ਵਪਾਰੀ ਨੇ ਮੈਨੂੰ ਬੋਲਿਆ ਸੀਗਾ, ਮੈਂ ਵੀਡੀਓ ਦੇ ਅੱਗੇ ਹੀ ਬੋਲਦਾ ਸੀਗਾ।
ਜੀ
ਇਹ ਤਾਜ਼ੀ ਸੂਈ ਆ ਵੀਰੇ, ਅਸੀਂ ਵੀਹ ਕਿਲੋ ਮੰਨ ਕੇ ਲਈ ਆ, ਪਰ ਇੱਥੇ ਲੇਵਾ ਇਹਦਾ ਪੱਚੀ ਕਿਲੋ ਗਵਾਹੀ ਭਰੀ ਜਾਂਦਾ ਹੈਗਾ।
ਸਿਰ ਥਣ ਪੌਣੀ ਪੌਣੀ ਫੁੱਟ ਤੇ ਪਿਆ ਜਾਵਾ ਹਨਾ
ਬਹੁਤ ਸੋਹਣਾ ਵੀਰੇ ਥਣ ਲੇਵਾ, ਦੇਖੋ ਫਿਟਨੈਸ, ਨਾਲੇ ਐ ਮੰਨੋ ਇਹਦੀ ਬੌਲੀ ਵੀ ਕਰਤੀ ਐ, ਮੰਨੋ ਕਿੰਨੀ ਪੰਜ ਕਿਲੋ ਚੋਤੀ ਹੋਊ, ਪੰਜ ਤੋਂ ਛੇ ਕਿਲੋ ਵੀਰੇ ਬੌਲੀ ਵੀ ਚੋਤੀ ਆ, ਜੇ ਰੋਕੇ ਆ ਉਹ ਪਈ ਆ, ਕਿਉਂਕਿ ਮਾਲ ਜਿੰਨਾ ਹੋਊਗਾ ਵੀਰੇ ਆਪਦੇ ਘਰੇ ਸੂੰਦਾ ਹੈਗਾ। ਪਰ ਆਪਾਂ ਵੀਹ ਕਿਲੋ ਮੰਨ ਕੇ ਲਈਏ, ਵੀਹ ਕਿਲੋ ਖਲਾ ਚਵਾਊ ਵੀਰੇ ਕਰਮ ਵਾਲੀ।
ਜੀ। ਜੀ
ਇਹਦੇ ਥੱਲੇ ਵੀਰੇ ਦੁੱਧ ਵੀਹ ਤੋਂ ਬਾਹਰ ਆ, ਪਰ ਆਪਾਂ ਪਿਛਲੀ ਵੀਡੀਓ 'ਚ ਵੀਹ ਬੋਲ ਗਏ, ਵੀਹ ਕਿਲੋ ਵੀਰੇ ਕੰਡਾ ਨਾਲ ਲਿਆਵੇ, ਬਾਈ ਕਿਲੋ ਨਿਬੇੜਾਂਗੇ।
ਜੀ।
ਹਾਂਜੀ ਸਰ, ਇਹ ਦੋ ਵਹਿੜਾਂ ਸਾਡੀਆਂ ਨੌ ਤੋਂ ਦਸ ਦਿਨ ਦੀਆਂ ਸੂਈਆਂ ਵੀਆਂ ਆ ਵੀਰੇ।
ਦਸ ਦਿਨ ਦੇ ਵਿੱਚ ਵਿੱਚ ਦੇ ਸੂਈਆਂ
ਇਹ ਇਹ ਹੈਗੀਆਂ ਸੂਈਆਂ ਵੀਆਂ, ਕਿਉਂਕਿ ਹੁਣ ਅਸੀਂ ਪਿਛਲਾ ਲਾਟ ਕੱਢਿਆ ਨਹੀਂ ਸੀਗਾ, ਇਹ ਉਹ ਲਾਟ ਦੇ ਵਿੱਚ ਸੀਗੀਆਂ ਵਹਿੜਾਂ। ਤੇ ਚਲੋ ਬਾਕੀ ਉਦਾਂ ਸਾਡੇ ਕੋਲ ਬੱਸੀਆਂ ਬੁੱਸੀਆਂ ਫਾਰਮ ਤੇ ਬਹੁਤ ਹੁੰਦੀਆਂ, ਫਿਰ ਦੁੱਧ ਤੇ ਪਿਆਈ ਜਾਂਦੇ ਆ ਬੰਦੇ।
ਜੀ।
ਇਹ ਜਾਣੀ ਦੀ ਹੈਗੀਆਂ ਨੌ ਤੋਂ ਦਸ ਦਿਨ ਦੀਆਂ ਸੂਈਆਂ, ਤੇ ਇਹਨਾਂ ਦੇ ਦੋਨਾਂ ਦੇ ਬੱਚਿਆਂ ਦੇ ਨਾੜੂਏ ਨਾਲ ਨਹੀਂ ਹੋਣੇ। ਪਰ ਵਪਾਰੀਆਂ ਵਾਲਾ ਬੋਲਣਾ ਚਾਹੇ ਤਿੰਨ ਦਿਨ ਦਾ ਬੋਲਦਾ ਲੱਗੂ ਤਿੰਨ ਦਿਨ ਦਾ ਹੀ, ਪਰ ਹਕੀਕਤ ਇਹ ਨੌ ਤੋਂ ਦਸ ਦਿਨ ਦੀਆਂ ਹੈਗੀਆਂ ਨੇ। ਇਹਦੇ ਥੱਲੇ, ਹਾਂ ਇਹਦੇ ਥੱਲੇ ਤੇਈ ਕਿਲੋ ਆ ਵੀਰੇ
ਸੂਈਆਂ ਹੋਈਆਂ ਤਾਂ ਤੇਈ ਕਿਲੋ ਦੋ ਟਾਈਮ, ਗਿਆਰਾਂ ਲੀਟਰ ਤੋਂ ਬਾਹਰ ਟਾਈਮ ਦਾ ਹਾਜ਼ਰ ਆ,
ਹਾਜ਼ਰਾ ਵੀਰੇ। ਚੋਣ ਨੂੰ ਚਾਹੇ ਚਾਰ ਦਿਨ ਚੋ ਕੇ ਲੈ ਜਾਓ, ਮਿਣ ਕੇ ਲੈ।
ਕੋਈ ਚੱਕਰ ਨਹੀਂ।
ਹਾਂਜੀ ਸਰ, ਉਦੋਂ ਅੱਗੇ ਬੱਚਾ ਆ ਗਿਆ ਵੀਰੇ, ਉਦੋਂ ਅੱਗੇ ਕੱਟੀਆਂ ਆ ਗਈਆਂ।
ਕੱਟੀਆਂ ਠਾ ਦਿਓ ਜੀ।
ਤੇ ਇਹ ਦੇਖ ਸਕਦੇ ਹੋ ਵੀਰੇ, ਕੱਟੀਆਂ ਜਿੰਨੀਆਂ ਹੋਣਗੀਆਂ ਵੀਰੇ ਆਪਦੇ ਫਾਰਮ ਦੀਆਂ ਕੱਟੀਆਂ ਨੇ, ਉਹ ਤਾਂ ਸੱਤ ਅੱਠ ਵੇਚਾਂਗੇ, ਕਿਉਂਕਿ ਮਾਲ ਵੱਜਦਾ ਨਹੀਂਗਾ।
ਜੀ ਜੀ
ਮਾਲ ਜਿੰਨਾ ਹੋਊਗਾ ਵੀਰੇ ਖੀਰੀਆਂ ਕੱਟੀਆਂ ਨੇ, ਪਤਲੇ ਪਿੰਡੇ ਦੀਆਂ, ਚਾਰ ਥਣ ਹੋਣਗੇ, ਕੱਲਾ ਕੱਲਾ ਨਿਖਰਮਾ ਥਣ ਲੱਗਿਆ, ਵਧੀਆ ਥਣ ਹੋਊਗਾ। ਇਹਦੇ ਵਿੱਚੋਂ ਚਾਰ ਪੰਜ ਕੱਟੀਆਂ ਦੇ ਸਾਡੇ ਆਦੇ ਟੋਕਨ ਵੀ ਪਏ ਵੇ ਆ ਫਾਰਮ ਵਾਲੇ, ਚਾਰ ਪੰਜ ਕੱਟੀਆਂ ਦੇ ਟੋਕਨ ਵੀ ਪਏ ਵੇ ਆ ਫਾਰਮ ਵਾਲੇ, ਕਿਉਂਕਿ ਜਿਹੜੀ ਕੱਟੀ ਡੇਢ ਸਾਲ ਤੋਂ ਬਾਹਰ ਹੁੰਦੀ ਆ ਉਹਦੇ ਅਸੀਂ ਟੋਕਨ ਪਾ ਦਿੰਦੇ ਆ ਫਾਰਮ ਵਾਲਾ ਵੀਰੇ।
ਜੀ ਜੀ।
ਤੇ ਭਾਅ ਸਾਨੂੰ ਕੱਟੀ ਵਾਲਾ ਕੋਈ ਕਹਦੇ ਮੈਂ ਪੱਚੀ ਲਾਉਣਾਗਾ, ਉਹ ਫੋਨ ਨਾ ਕਰੇ ਵੀਰੇ। ਤੀਹ ਹਜ਼ਾਰ ਤੋਂ ਲੈ ਕੇ ਪੰਤਾਲੀ ਹਜ਼ਾਰ ਦੇ ਵਿੱਚ ਵਾਲੀਆਂ ਕੱਟੀਆਂ ਸਾਡੇ ਕੋਲ, ਤੀਹ ਹਜ਼ਾਰ ਤੋਂ ਉੱਪਰ ਹੋਣਗੀਆਂ, ਪੰਤਾਲੀ ਤੋਂ ਥੱਲੇ ਹੋਣਗੀਆਂ, ਯਾਨੀ ਵਧੀਆ ਸਿਪਲੀਆਂ ਕੱਟੀਆਂ ਹੋਣਗੀਆਂ।
ਜੀ, ਅਲੱਗ ਅਲੱਗ
ਕੋਈ ਉਹ ਖੋਰਜਾ ਮਾਲ ਆਪਣੇ ਕੋਲ ਬਾਹਲਾ ਨਹੀਂ ਹੋਣਾਗਾ।
ਜੀ
ਮਾਲ ਹੋਊਗਾ ਵੀਰੇ ਸਾਰਾ ਕੁਆਲਿਟੀਦਾਰ, ਇਹਨਾਂ ਬਾਰੇ ਝੂਠ ਨਹੀਂ ਬੋਲਣਾ ਵੀ ਕਿਹੜਾ ਆਏ ਆ। ਇਦੂ ਅੱਗੇ ਵੀਰੇ ਅਸੀਂ ਬਰੀਡ ਤੇ ਕੰਮ ਕਰ ਰਹੇ ਆ। ਤਕਰੀਬਨ ਆਪਦੇ ਫਾਰਮ ਤੇ ਵੀਰੇ ਅਸੀਂ ਪੰਜਾਹ ਕੱਟੀਆਂ ਦੀਆਂ ਮਈਆਂ ਤਿਆਰ ਕਰਾਂਗੇ। ਸਾਰਾ ਇੱਕ ਨਵੀਂ ਮਿਸਾਲ ਪੈਦਾ ਕਰਨੀ ਹੈ, ਸਾਰਾ ਨਵੇਂ ਨਵੇਂ ਝੋਟਿਆਂ ਤੇ ਵੀਰੇ ਕੰਮ ਕਰਾਂਗੇ ਜਿਹੜੇ ਸਟਰਾ ਆਪਾਂ ਲਾਉਣੇ ਆ।
ਜੀ ਜੀ
ਬਹੁਤ ਜਾਣੀ ਦੀ ਇੱਕ ਸਿਸਟਮ ਵੀਰੇ, ਦੋ ਸਾਲ ਨੂੰ ਇੱਕ ਨਵੇਂ ਤਰੀਕੇ ਚ ਉੱਭਰਾਂਗੇ ਵੀਰਾਂ ਦੇ ਲਈ ਕੰਮ ਕਰ, ਜਾਣੀ ਚਲੋ ਕੰਮ ਤਾਂ ਬੰਦੇ ਨੇ ਆਪਦੇ ਫਾਇਦੇ ਲਈ ਕਰਨਾ ਹੁੰਦਾ, ਪਰ ਉਹਦੇ ਵਿੱਚ ਵੀਰੇ ਇੱਕ ਚੀਜ਼ ਦੀ ਸਿੱਖਿਆ ਮਿਲਣੀ ਹੈ, ਜਿੰਨਾ ਕਹੂਗਾ ਜਿੰਨਾ ਗਿਆਨ ਆ ਉਹ ਵੰਡਾਂਗੇ।
ਜੀ।
ਇੱਕ ਐਂਡ ਤੇ ਵੀਰੇ ਗੱਲ ਲਾਜ਼ਮੀ ਕਹਿੰਦਾ, ਮਗਰੋਂ ਪਿੱਛੋਂ ਕੋਈ ਵੀਰ ਨਾ ਆਵੇ। ਅਠਾਰਾਂ ਤਰੀਕ ਨੂੰ ਸੁਬਾਹ ਆ ਜਾਓ, ਇਹ ਨਾ ਸੋਚੋ ਵੀ ਇੰਨੀਆਂ ਕੁ ਗਾਵਾਂ ਨੇ। ਗਾਵਾਂ ਵੀਰੇ ਅਠਾਈ ਬੋਲਤੇ ਆ, ਗਾਵਾਂ ਤਾਂ ਵੀਰੇ ਤੀਹ ਬੱਤੀ ਤੋਂ ਪਾਰ ਹੋਣਗੀਆਂ। ਰੇਟ ਕੋ ਦੇਖ ਕੇ ਆਇਓ, ਫਾਇਦਾ ਕਰਾਂਗੇ, ਗਾਂ ਲੈ ਕੇ ਜਾਵਾਂਗੇ, ਵੈਰਾਈਟੀ ਸਾਰੇ ਤਰ੍ਹਾਂ ਦੀ ਆ। ਪੰਦਰਾਂ ਬੇੜਾ ਵੀਰੇ ਤਾਜ਼ੀਆਂ ਸੂਈਆਂ ਲਾਵਾਂਗੇ ਇਹਦੇ ਵਿੱਚ। ਐਂਡ ਤੇ ਗੱਲ ਇੱਕ ਲਾਜ਼ਮੀ ਕਹਿੰਦਾ ਵੀਰੇ, ਵਪਾਰ ਕਰਦੇ ਆ, ਘਰ ਦੀ ਕੋਈ ਨਹੀਂ, ਸਾਲ ਹੀ ਚੀਜ਼ ਦਾ ਵਪਾਰ ਕਰਦੇ ਆ। ਪੈਸੇ ਤੁਸੀਂ ਖਰਚਣੇ ਆ ਵੀਰੇ, ਦੇਖ ਕੇ ਨਿਰਖ ਪਰਖ ਨਾਲ ਲੈ ਕੇ ਜਾਓ। ਬਾਅਦ ਚੋਂ ਇਹ ਚੀਜ਼ ਦੀ ਫਾਰਮ ਤੋਂ ਬਾਹਰ ਚਲੀ ਗਈ, ਕਿਸੇ ਕਿਸਮ ਦੀ ਕੋਈ ਗਾਰੰਟੀ ਨਹੀਂ ਹੋਣੀ। ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੋਂ ਕਿ ਨਵੀਂ ਵੀਡੀਓ ਤੋਂ ਮਿਲਦੇ ਹਾਂ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।